ਕਿਸਾਨਾਂ ਮਜ਼ਦੂਰਾਂ ਦੀ ਲਹਿਰ ਕੁੱਟਣੀ ਸੀ। ਪਹਿਲਾਂ ਐਸਕੇਐਮ ਦੇ ਸਾਥੀਆਂ ਨੂੰ ਕੁੱਟਿਆ ਗਿਆ, ਫਿਰ ਮੋਰਚੇ ਚੁਕਾਏ ਗਏ। ਤੁਸੀਂ ਉੱਥੇ ਕਹਿੰਦੇ ਹੋ ਅਸੀਂ ਸਾਰਿਆਂ ਨੇ ਗ੍ਰਿਫਤਾਰੀ ਦੇ ਦਿੱਤੀ ਸੀ, ਅਸੀਂ ਗ੍ਰਿਫਤਾਰੀਆਂ ਤੋਂ ਡਰਦੇ ਥੋੜ੍ਹੇ ਹਾਂ। ਉਹ ਐਂ ਪੰਜਾਬ ਪੁਲਿਸ ਨੇ ਬਣਾਇਆ ਵੀ ਅਸੀਂ ਪੰਜਾਬ ਜਦੋਂ ਆਏ ਉਦੋਂ ਨਾ ਸਾਰੀ ਪੰਜਾਬ ਦੀ ਪੁਲਿਸ ਉੱਥੇ ਚੰਡੀਗੜ੍ਹ ਖੜੀ ਸੀ।
ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਅੱਜ ਅੰਦੋਲਨ ਦਬਾ ਰਹੀ ਹੈ, ਕੀ ਲੱਗਦਾ ਤੁਹਾਨੂੰ ਸਿੱਟੇ ਕਿਦਾਂ ਦੇ ਹੋ ਸਕਦੇ ਆਉਣ ਵਾਲੇ?
ਤਾਂ ਇਸ ਕਰਕੇ ਆ ਵੀ ਹੁਣ ਜੋ ਸਾਨੂੰ ਲੱਗਿਆ ਵੀ ਅਸਲ ਦਿੱਲੀ ਨਾਲ ਇੰਨੇ ਸਮੇਂ ਵਿੱਚ ਗੱਠਜੋੜ, ਔਰ ਜੋ ਪੰਜਾਬ ਦੇ ਭਾਰਗਵ ਜਾਂ ਜਸਕਰਨ ਸਿੰਘ ਹੈ, ਇਹ ਅਫਸਰ ਲਗਭਗ ਦਿੱਲੀ ਦੇ ਹੀ ਨੇ, ਲਗਭਗ ਉਹ ਦਿੱਲੀ ਦੇ, ਇਹਨਾਂ ਨਾਲ ਦਿੱਲੀ ਨਾਲ ਗੱਠਜੋੜ ਹੋਇਆ ਹੈਗਾ। ਇਹਦਾ ਪਹਿਲੋਂ ਜਾਇਜ਼ਾ ਲੈ ਲਈਏ ਵੀ 13 ਮਹੀਨੇ ਪਹਿਲੋਂ ਮੋਰਚਾ ਲੱਗਾ, ਉਦੋਂ ਪਹਿਲੋਂ ਕਿਹੜਾ ਵਿਕਾਸ ਹੋ ਗਿਆ? ਜਿਹੜੇ ਪਹਿਲੇ ਆ 3 ਸਾਲ ਦੇ ਵਿੱਚ, ਸਾਲ ਕੱਢ ਦੋ ਤੁਸੀਂ, 2 ਸਾਲਾਂ ਦੇ ਵਿਕਾਸ ਤੇ ਚਰਚਾ ਕਰ ਲੈਣ ਮੁੱਖ ਮੰਤਰੀ ਸਾਹਿਬ ਵੀ ਉਦੋਂ ਕਿੰਨੇ ਵਿਕਾਸ ਦੇ ਵਿੱਚ ਰੁਕਾਵਟ ਪਾਈ ਸੀ। ਕੀ ਮਾਈਨਿੰਗ ਮਾਫੀਆ ਮੁੱਕ ਗਿਆ? ਅੱਜ ਵੀ ਤੁਹਾਨੂੰ ਵਿਖਾ ਦਿੰਦੇ ਹਾਂ। ਕੀ ਕੇਬਲ ਮਾਫੀਆ ਮੁੱਕ ਗਿਆ? ਪਰ ਪਹਿਲੀ ਵਾਰ ਹੁਣ ਲੋਕ ਕਹਿ ਰਹੇ ਆ ਵੀ ਜਿਵੇਂ ਹਾਕਮ ਸਰਕਾਰ ਜਿਹੜੀ ਆ ਜਾਂ ਪ੍ਰਸ਼ਾਸਨ ਆ ਵੀ ਕੀ ਕੀ ਹੁਣ ਕਹੀਏ ਵੀ ਟਰਾਲੀ ਚੋਰ ਸਰਕਾਰ ਜਾਂ ਏਸੀ ਚੋਰ ਸਰਕਾਰ, ਕੀ ਫਰਿੱਜ ਚੋਰ ਸਰਕਾਰ, ਸਿਲੰਡਰ ਚੋਰ ਸਰਕਾਰ, ਪ੍ਰਸ਼ਾਸਨ ਜਿਹੜਾ ਉਹ ਖੁਦ ਟੀਨਾ ਚੋਰ। ਵੀ ਅਸਲ ਵਿੱਚ ਵਿਰੋਧੀ ਧਿਰ ਅਸੀਂ ਹੈ ਹੀ ਕਿਸਾਨ ਮਜ਼ਦੂਰ ਆ ਸਰ। ਅਸੀਂ ਸ਼ਹਿਰੀਆਂ ਦੀ ਆਵਾਜ਼ ਬਣੀਏ ਵੀ ਤੁਹਾਡੀਆਂ ਛੋਟੀਆਂ ਦੁਕਾਨਦਾਰਾਂ ਖੋਹ ਲੈਣੀਆਂ ਜੀ ਵੀ ਵੱਡੇ ਮਾਲ ਆ ਗਏ, ਉਹ ਕਹਿੰਦੇ ਲੈ ਇਹ 'ਚ ਵੀ ਲੱਤ ਅੜਾਉਣ ਲੱਗ ਪਏ। ਅਸੀਂ ਸਮਾਲ ਇੰਡਸਟਰੀ ਦੀ ਗੱਲ ਕਰੀਏ ਵੀ ਵੱਡੀ ਇੰਡਸਟਰੀ ਤੁਹਾਨੂੰ ਖਾ ਜਾਣਾ ਜੇ। ਅਸੀਂ ਮਜ਼ਦੂਰ ਦੀ ਗੱਲ ਕਰੀਏ ਵੀ ਜਿਵੇਂ ਤੁਹਾਨੂੰ ਡਾਕੇ ਮਾਰ ਰਹੇ ਵੀ ਤੁਹਾਡਾ ਨੁਕਸਾਨ ਹੋਇਆ। ਅਸੀਂ ਮੁਲਾਜ਼ਮ ਨੂੰ ਕਹੀਏ ਵੀ ਮੁਲਾਜ਼ਮ ਬਈ ਤਕੜਾ ਸੀ, ਕਿਸਾਨ ਦੀ ਗੱਲ ਤਾਂ ਕਰਦੇ ਕਰਦੇ ਆ। ਉਹ ਕਹਿੰਦੇ ਵੀ ਪੂਰੇ ਪੰਜਾਬੀਆਂ ਵਾਸਤੇ ਇੱਕ ਧਿਰ ਆ ਇਹ, ਤੇ ਜੇ ਧਿਰ ਨੂੰ ਕੁੱਟ ਲਿਆ ਜਾਵੇ ਤੇ ਬਾਕੀ ਕੋਈ ਐਡੀ ਤਕੜੀ ਧਿਰ ਹੈ ਨਹੀਂ। ਮਤਲਬ 3,78,000 ਕਰੋੜ ਰੁਪਈਆ ਪੰਜਾਬ ਦੇ ਸਿਰ ਕਰਜ਼ਾ ਚੜ੍ਹ ਗਿਆ। 3 ਲੱਖ ਦੇ ਕਰੀਬ ਸੀ ਜਦੋਂ ਭਗਵੰਤ ਮਾਨ ਜੀ ਆਏ। ਇਹ ਪੁੱਛਣ ਵੀ 78,000 ਕਰੋੜ ਰੁਪਈਆ ਕਿਉਂ ਚੜ੍ਹ ਗਿਆ ਇਹਨਾਂ ਦੇ ਸਿਰ, ਕਿਹੜਾ ਵਿਕਾਸ ਕਰਤਾ? ਖੇਤੀਬਾੜੀ ਤੁਹਾਡੀ ਪਿੱਛੇ ਜਾ ਰਹੀ ਆ, ਨਸ਼ਿਆਂ ਨਾਲ ਤੁਹਾਡਾ ਪੰਜਾਬ ਗ੍ਰਸਤ ਹੈ, ਬੇਰੁਜ਼ਗਾਰੀ ਕੋਈ ਨਹੀਂ, ਤੁਹਾਡੇ ਮੁੰਡੇ ਬਾਹਰ ਵਿਦੇਸ਼ਾਂ ਨੂੰ ਭੱਜ ਕੇ ਜਾ ਰਹੇ ਨੇ, ਤੁਹਾਡੀ ਇੰਡਸਟਰੀ ਤੁਹਾਨੂੰ ਛੱਡ ਕੇ ਜਾ ਰਹੀ ਹੈ, ਤੁਸੀਂ ਕਿਹੜੇ ਵਿਕਾਸ ਦੀਆਂ ਗੱਲਾਂ? ਜਦੋਂ ਰਵਨੀਤ ਬਿੱਟੂ ਕਹਿੰਦਾ ਸੀ ਵੀ ਇਹਨਾਂ ਕੋਲ ਫੰਡਿੰਗ ਹੁੰਦੀ ਵਿਦੇਸ਼ਾਂ ਤੋਂ, ਅਸੀਂ ਕਿਹਾ ਵੀ ਜਾਂਚ ਕਰਾ ਲਓ, ਤਾਂ ਸਾਡੀ ਆ ਕੇ ਪਹਿਲੋਂ ਪਹਿਲੋਂ ਜਾਂਚ ਕਰਾਓ।
ਘਰ ਇਹੋ ਹੀ ਹੈ ਕਿ ਅੰਮ੍ਰਿਤਸਰ ਜਾਂ ਹੋਰ ਕਿਤੇ ਕੋਠੀ ਵਗੈਰਾ ਬਣੀ ਹੋਈ?
ਤੁਹਾਨੂੰ ਕਿਤੇ ਮਿਲੇ ਤਾਂ ਮੈਨੂੰ ਜ਼ਰੂਰ ਵਿਖਾ ਦਿਓ, ਮੈਨੂੰ ਤਾਂ ਅਜੇ ਤੱਕ ਨਹੀਂ ਪਤਾ ਹੈਗਾ।
ਸ਼ੰਭੂ ਤੇ ਖਨੌਰੀ ਦੇ ਵਿੱਚ ਜਿਹੜਾ ਸੰਘਰਸ਼ ਚੱਲ ਰਿਹਾ ਸੀ, ਤਕਰੀਬਨ 1 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਸੀ। ਉਸ ਸੰਘਰਸ਼ ਦੀ ਜਿਹੜੀ ਰੂਪਰੇਖਾ ਉਲੀਕੀ ਗਈ ਸੀ, ਕਿਸਾਨਾਂ ਵੱਲੋਂ ਕਿਹਾ ਗਿਆ ਸੀ ਕਿ ਇਹ ਲੰਬਾ ਸੰਘਰਸ਼ ਚੱਲੂਗਾ, ਪਰ ਇੱਕ ਪਾਸੇ ਕੇਂਦਰ ਸਰਕਾਰ ਦੇ ਮੰਤਰੀ ਸਾਹਿਬਾਨਾਂ ਨਾਲ ਮੀਟਿੰਗ, ਪਰ ਜਦੋਂ ਮੀਟਿੰਗ ਤੋਂ ਬਾਅਦ ਦੇ ਵਿੱਚ ਕਿਸਾਨ ਖਨੌਰੀ ਤੇ ਸ਼ੰਭੂ ਪਹੁੰਚਣ ਦੀ ਕਵਾਇਦ ਚਾਲੂ ਕਰਦੇ ਆ, ਉੱਥੋਂ ਤੁਰਦੇ ਆ ਤੇ ਰਸਤੇ ਦੇ ਵਿੱਚ ਫੜੋ ਫੜਾਈ ਹੋ ਜਾਂਦੀ ਆ। ਕਈ ਦਿਨਾਂ ਬਾਅਦ ਕਿਸਾਨ ਆਗੂਆਂ ਦੀ ਰਿਹਾਈ ਹੋਈ ਆ। ਤੇ ਜੇ ਉਦੋਂ ਦੀ ਗੱਲ ਕਰੀਏ, 19 ਤਰੀਕ ਨੂੰ ਮੀਟਿੰਗ ਸੀ, 19 ਤਰੀਕ ਨੂੰ ਹੀ ਉਧਰਲੇ ਪਾਸੇ ਜੋ ਕੁਝ ਵਾਪਰਿਆ, ਜੋ ਘਟਨਾਕ੍ਰਮ ਵਾਪਰਿਆ, ਉਹਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੇ ਅਸੀਂ Akaal Channel ਦੇ ਮਾਧਿਅਮ ਰਾਹੀਂ। ਖਨੌਰੀ ਤੇ ਸ਼ੰਭੂ ਦੋਵੇਂ ਪਾਸੇ ਦੇ ਟਰੈਕਟਰ ਟਰਾਲੀਆਂ ਸਾਈਡ ਤੇ ਕਰਕੇ, ਜਿਹੜੇ ਕਿ ਰੈਣ ਬਸੇਰੇ ਬਣੇ ਹੋਏ ਸੀ, ਤੋੜ ਭੰਨ ਕਰਕੇ ਤੇ ਆਵਾਜਾਈ ਬਹਾਲ ਕਰਤੀ ਗਈ ਸੀ। ਕਹਿੰਦੇ ਕਿ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ ਖਨੌਰੀ ਤੇ ਸ਼ੰਭੂ ਬੰਦ ਹੋਣ ਦੀ ਖਾਤਰ। ਦੂਜੇ ਪਾਸੇ ਕਿਸਾਨ ਹਿਤੈਸ਼ੀ ਕਹਿਣ ਵਾਲੀ ਸਰਕਾਰ ਵੱਲੋਂ ਕਈ ਦਿਨ ਕਿਸਾਨਾਂ ਨੂੰ ਬੰਧਕ ਬਣਾ ਕੇ ਰੱਖਿਆ ਸੀ। ਕਈ ਦਿਨ ਕਿਸਾਨ ਆਗੂ ਜਿਹੜੇ ਸੀ ਉਹ ਜੇਲ੍ਹਾਂ ਦੇ ਵਿੱਚ ਰਹੇ। ਕੁਝ ਕਿਸਾਨ ਇੱਕ ਦੋ ਦਿਨ ਪਹਿਲਾਂ ਛੁੱਟੇ ਸੀ, ਪਰ ਕਿਸਾਨ ਆਗੂਆਂ ਦੀਆਂ ਰਾਤ ਦੀਆਂ ਰਿਹਾਈਆਂ ਚਾਲੂ ਹੋਈਆਂ ਵਾ। ਅਸੀਂ ਹੁਣ ਬੈਠੇ ਹਾਂ ਪੰਧੇਰ ਪਿੰਡ ਦੇ ਵਿੱਚ, ਸਰਦਾਰ ਸਰਵਣ ਸਿੰਘ ਪੰਧੇਰ ਜੀ ਦੇ ਘਰ ਦੇ ਵਿੱਚ, ਤੇ ਪੰਧੇਰ ਸਾਹਿਬ ਸਾਡੇ ਨਾਲ ਆ। ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ। ਪੰਧੇਰ ਸਾਹਿਬ, ਵਾਹਿਗੁਰੂ ਜੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਧੇਰ ਸਾਹਿਬ, ਕਿੰਨੇ ਦਿਨ ਜੇਲ੍ਹ ਦੇ ਵਿੱਚ ਰਹਿਣਾ ਪਿਆ?
ਲਗਭਗ 19 ਨੂੰ ਗ੍ਰਿਫਤਾਰ ਹੋਏ ਥਾਂ ਤੇ ਕੱਲ 10ਵਾਂ ਦਿਨ ਸੀਗਾ, ਉਦੋਂ ਸਵੇਰੇ 6 ਵਜੇ ਕੱਲ ਸ੍ਰੀ ਮੁਕਤਸਰ ਸਾਹਿਬ ਤੋਂ ਰਿਹਾ ਹੋਇਆ।
ਬਿਨਾਂ ਸ਼ਰਤ ਰਿਹਾਈ ਹੋਈ ਕਿ ਕੋਈ ਸ਼ਰਤਾਂ ਨਾਲ?
ਨਾ ਨਾ, ਕੋਈ ਸ਼ਰਤ ਨਹੀਂ, ਜਿੱਦਾਂ ਡਿਸਚਾਰਜ ਜਿੱਦਾਂ ਕਰੀਦਾ ਕੇਸ, ਉਹ ਰਿਹਾਈ।
ਕੀ ਲੱਗਦਾ ਕਾਰਨ ਕੀ ਸੀ? ਇੱਕ ਪਾਸੇ ਤੁਹਾਡੀ ਗੱਲਬਾਤ ਤੇ ਗੱਲਬਾਤ ਚੱਲ ਰਹੀ ਸੀ, ਦੂਜੇ ਪਾਸੇ ਤੁਹਾਡੀ ਪੰਜਾਬ ਸਰਕਾਰ ਵੱਲੋਂ ਫੜੋ ਫੜਾਈ ਕਰ ਲਈ ਜਾਂਦੀ।
ਹਾਂ ਦੇਖੋ, ਉਹਨਾਂ ਨੇ ਲੰਮਾ ਪੈਂਤੜਾ ਲਿਆ, ਲੰਮੇ ਪੈਂਤੜੇ ਤੋਂ ਉਹਨਾਂ ਨੇ ਸੋਚ ਕੇ ਸਾਰੀ ਵਿਉਂਤ ਕੀਤੀ ਆ। ਮੈਨੂੰ ਲੱਗਦਾ ਇੱਕ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿੱਚ ਵੀ ਇੱਕ ਸਿਆਸਤ ਸੀਗੀ। ਜਦੋਂ ਤੁਸੀਂ ਇਹ ਕਹਿ ਲਓ ਵੀ ਖੁੱਲ੍ਹੇਆਮ ਗੈਂਗਸਟਰ ਕਲਚਰ ਪੈਦਾ ਹੋ ਗਿਆ ਪੰਜਾਬ ਦੇ ਵਿੱਚ, ਕਿਸੇ ਸ਼ਰੀਫ ਨੂੰ ਵੀ ਕੁਝ ਆ ਰਿਹਾ, ਔਰ ਪੈਦਾਵਾਰ ਇਹਨਾਂ ਹਾਕਮਾਂ ਦੀ ਆ। ਸਾਡੇ ਮੁੰਡੇ ਬੇਰੁਜ਼ਗਾਰ ਆ, ਉਹ ਮਾਰੇ ਜਾ ਰਹੇ ਆ, ਔਰ ਨਸ਼ਾ ਹਤਾਸ਼ਾ ਹੋ ਗਿਆ। ਜਿਹੜੇ ਵਿਕਾਸ ਦੀਆਂ ਗੱਲਾਂ ਕਰਦੇ ਉਹਨਾਂ ਕਦੀ ਨਹੀਂ ਸੋਚਿਆ ਵੀ ਨਸ਼ੇ ਕਰਕੇ ਵਿਕਾਸ ਦਾ ਬਹੁਤ ਵੱਡਾ ਨੁਕਸਾਨ ਹੋਇਆ। ਹੁਣ ਜਦੋਂ ਉਹਨਾਂ ਨਸ਼ਿਆਂ ਵਿਰੁੱਧ ਯੁੱਧ ਸ਼ੁਰੂ ਹੋਇਆ ਔਰ ਨਜਾਇਜ਼ ਅਨਲੀਗਲ ਢੰਗ ਨਾਲ, ਗੈਰ ਕਾਨੂੰਨੀ ਢੰਗ ਨਾਲ ਨਸ਼ੇ ਤਸਕਰਾਂ ਦਾ ਨਾਂ ਦੇ ਕੇ ਘਰ ਢਾਉਣੇ ਸ਼ੁਰੂ ਕੀਤੇ, ਤਾਂ ਲੋਕਾਂ ਦੇ ਮਨ 'ਚ ਤਾਂ ਗੁੱਸਾ ਸੀ। ਉਹਨਾਂ ਕਿਹਾ ਠੀਕ ਹੋਣ ਡਿਆ, ਉਹ ਜਾਇਜ਼ ਨਜਾਇਜ਼ ਨਹੀਂ ਦੇਖਿਆ, ਪਰ ਹੈ ਉਹ ਜਦੋਂ ਕਾਨੂੰਨ ਨਹੀਂ ਕਹਿੰਦਾ, ਅਦਾਲਤ ਨਹੀਂ ਕਹਿੰਦੀ, ਇਹ ਨਹੀਂ ਹੋ ਸਕਦਾ। ਔਰ ਉਹਦਾ ਮਕਸਦ ਸੀ ਪੂਰੇ ਪੰਜਾਬ 'ਚ ਦਹਿਸ਼ਤ ਫੈਲਾਈ ਜਾਵੇ, ਠੀਕ ਹੈ ਨਹੀਂ? ਔਰ ਲੱਗਾ ਲੋਕਾਂ ਨੂੰ ਵੀ ਠੀਕ ਬੰਨੇ ਜਾ ਰਹੇ ਆ। ਅਸਲ ਵਿੱਚ ਉਹ ਵਿਉਂਤ ਬਣਾਈ ਵੀ ਇਹਦੇ ਵਿੱਚ ਹੁਣ ਕਿਸਾਨ ਮਜ਼ਦੂਰਾਂ ਦੇ ਅੰਦੋਲਨ ਨੂੰ ਅਸੀਂ ਖਤਮ ਕਰਨਾ, ਦੰਦ ਵਿਖਾਉਣ ਨੂੰ ਨਸ਼ਿਆਂ ਵਿਰੁੱਧ ਯੁੱਧ। ਅਸਲ ਵਿੱਚ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਕੁੱਟਣੀ ਸੀ। ਪਹਿਲਾਂ ਐਸਕੇਐਮ ਦੇ ਸਾਥੀਆਂ ਨੂੰ ਕੁੱਟਿਆ ਗਿਆ, ਫਿਰ ਮੋਰਚੇ ਚੁਕਾਏ ਗਏ। ਤੋ ਅਸੀਂ ਕੁੱਲ ਮਿਲਾ ਕੇ ਇਸ ਵਿਉਂਤ ਨੂੰ ਕੁੱਲ ਮਿਲਾ ਕੇ ਸਾਨੂੰ ਸ਼ੰਕੇ ਸੀਗੇ, ਠੀਕ ਹੈ ਜੀ, ਔਰ ਅਸੀਂ ਵੀ ਚੀਜ਼ਾਂ ਨੂੰ ਭਾਂਪਦੇ ਸੀ, ਪਰ ਐਗਜੈਕਟ ਕਹਿ ਲਓ ਵੀ ਇਸ ਢੰਗ ਨਾਲ ਨਾ ਜਾਣ ਸਕੇ ਵੀ ਇਹ ਇਸ ਢੰਗ ਨਾਲ ਸਾਡੇ ਤੇ ਹਮਲਾਵਰ ਹੋਣਗੇ। ਉਹਦੀ ਵਜ੍ਹਾ ਇਹ ਆ ਵੀ ਜਦੋਂ ਅਸੀਂ ਅਧਿਕਾਰੀਆਂ ਨਾਲ ਗੱਲ ਕਰਦੇ ਹਾਂ, ਉਹ ਕਹਿੰਦੇ ਵੀ ਨਹੀਂ। ਅਸੀਂ ਕਹਿੰਦੇ ਵੀ ਜੇ ਕੁਝ ਇਹੀ ਸੈਂਟਰ ਦਬਾਅ ਪਾ ਰਿਹਾ ਤਾਂ ਦੱਸ ਦਿਓ, ਕਿਉਂਕਿ ਪਿਛਲਾ ਟਰੈਕ ਰਿਕਾਰਡ ਇਹੀ ਸੀਗਾ ਵੀ ਇਹਨਾਂ ਦੇ ਸੈਂਟਰ ਨਾਲ ਮੁੱਦੇ ਨੇ, ਮੇਰਾ ਇਹ 'ਚ ਕੋਈ ਲੈਣਾ ਦੇਣਾ ਨਹੀਂ। ਔਰ ਜਿੱਦਣ ਅਸੀਂ ਮੀਟਿੰਗ ਕੀਤੀ ਉਦਣ ਵੀ ਦੋ ਮੰਤਰੀਆਂ ਨੂੰ, ਜਿੱਦਾਂ ਕਟਾਰੂ ਚੱਕ ਜੀ ਨੂੰ ਔਰ ਖੁੱਡੀਆਂ ਸਾਹਿਬ ਨੂੰ ਪੁੱਛਿਆ ਵੀ ਕੀ ਕਰ ਰਹੇ ਜੇ ਬਾਰਡਰਾਂ 'ਚ, ਕੀ ਠਾਲਮ ਠਾਲਣ ਜਾ ਰਹੇ ਜੇ, ਸਾਨੂੰ ਦੱਸ ਤਾਂ ਦਿਓ। ਆਂਦੇ ਨਹੀਂ, ਮੁੱਕਰ ਗਏ।
ਉਦੋਂ ਕੋਈ ਗੱਲਬਾਤ ਨਹੀਂ ਸੀ ਤੁਹਾਡੇ ਨਾਲ ਚੱਲ ਰਹੀ ਸੀ, ਉਦੋਂ ਬੈਠੇ ਹੋਏ ਸੀ ਨਾਲ?
ਕਹਿ ਲਓ ਵੀ ਜਦੋਂ ਕੇਂਦਰ ਦੇ ਮੰਤਰੀ ਚਲ ਗਏ, ਇਹਨਾਂ ਨੂੰ ਵੱਖਰਾ ਸੱਦ ਲਿਆ ਸੀ, ਬਾਰਡਰਾਂ ਦੀ ਸਾਨੂੰ ਖਬਰ ਸੀ। ਫਿਰ ਉਹਦੇ ਚੋਂ ਇਹ ਮੁੱਕਰ ਗਏ ਕਟਾਰੂ ਚੱਕ ਵੀ ਇਹ ਤਾਂ ਬਿਲਕੁਲ ਆਟੇ 'ਚ ਲੂਣ ਵਾਲੀ ਗੱਲ ਵੀ ਨਹੀਂ ਹੈਗੀ, ਬਿਲਕੁਲ ਇਹੋ ਜਿਹੀ ਗੱਲ ਨਹੀਂ, ਤੁਹਾਡਾ ਸਾਡੇ ਨਾਲ ਕੀ ਰੌਲਾ ਹੈਗਾ, ਅਸੀਂ ਤੁਹਾਡੇ ਨਾਲ ਆ, ਠੀਕ ਆ। ਉਹ ਉਹਦੇ ਚੋਂ ਫਿਰ ਮੀਟਿੰਗ ਚੋਂ ਅੱਗੇ ਮੀਟਿੰਗ ਦਾ ਨਿਕਲ ਆਉਣਾ, ਫਿਰ ਮੀਟਿੰਗ ਤੋਂ ਨਿਕਲਣ ਤੋਂ ਬਾਅਦ ਪ੍ਰੈਸ ਕਾਨਫਰੰਸ ਵੀ ਹੋ ਜਾਣਾ। ਔਰ ਉੱਥੇ ਵੀ ਸ਼ੰਕੇ ਸੀ ਸਾਨੂੰ, ਪੱਤਰਕਾਰਾਂ ਨੂੰ ਵੀ ਪਤਾ ਸੀਗਾ ਵੀ ਫੜਿਆ ਜਾ ਸਕਦਾ, ਡਿਟੇਨ ਦੀਆਂ ਖਬਰਾਂ ਇਹ ਕਰ। ਦੇਖੋ, ਜਦੋਂ ਕਿਸੇ ਨੂੰ ਫੜਨਾ, ਫੜ ਹੀ ਸਕਦੀ ਹੈ, ਐ ਭੱਜਣਾ ਵੀ ਨਹੀਂ ਸੀ। ਅਸੀਂ ਤਾਂ ਕਿਹਾ ਵੀ ਤੁਸੀਂ ਜਿਹੜਾ ਦੂਰ ਜਾ ਕੇ ਸਾਨੂੰ ਥੋੜ੍ਹਾ ਜਿਹਾ, ਮੈਨੂੰ 1.5-2 ਕਿਲੋਮੀਟਰ ਗਾੜੀ ਜਾਣ ਦਿੱਤਾ, ਚੰਡੀਗੜ੍ਹ ਸੀਗਾ ਮੈਂ, ਤੁਸੀਂ ਉੱਥੇ ਕਹਿੰਦੇ ਹੋ ਅਸੀਂ ਸਾਰਿਆਂ ਨੇ ਗ੍ਰਿਫਤਾਰੀ ਦੇ ਦਿੱਤੀ ਸੀ, ਅਸੀਂ ਗ੍ਰਿਫਤਾਰੀਆਂ ਤੋਂ ਡਰਦੇ ਥੋੜ੍ਹੇ ਹਾਂ। ਉਹ ਐ ਪੰਜਾਬ ਪੁਲਿਸ ਨੇ ਬਣਾਇਆ ਵੀ ਅਸੀਂ ਪੰਜਾਬ ਜਦੋਂ ਆਏ ਉਦੋਂ ਨਾ ਸਾਰੀ ਪੰਜਾਬ ਦੀ ਪੁਲਿਸ ਉੱਥੇ ਹੀ ਚੰਡੀਗੜ੍ਹ ਖੜੀ ਸੀ।
ਗ੍ਰਿਫਤਾਰੀਆਂ ਚੰਡੀਗੜ੍ਹ 'ਚ ਹੋਈਆਂ ਕਿ ਮੋਹਾਲੀ ਦੇ ਵਿੱਚ?
ਮੇਰੀ ਗ੍ਰਿਫਤਾਰੀ ਚੰਡੀਗੜ੍ਹ 'ਚ ਹੋਈ ਹੈ।
ਕਿਹਾ ਜਾ ਰਿਹਾ ਕਿ ਮੋਹਾਲੀ ਦੇ ਵਿੱਚ ਜਦੋਂ ਆ ਗਏ ਸੀ।
ਨਾ ਨਾ, ਚੰਡੀਗੜ੍ਹ ਦਾ ਨਾਕਾ ਸੀ, ਉਹਨਾਂ ਰੋਕਿਆ ਔਰ ਗ੍ਰਿਫਤਾਰੀ ਇਹਨਾਂ ਨੇ ਕੀਤੀ ਹੈ। ਮੈਂ ਤਾਂ 1.5 ਕਿਲੋਮੀਟਰ ਉੱਥੋਂ ਕਿੰਨੀ ਕੁ ਦੂਰ ਆਇਆ, ਜੇ ਮੁਹਾਲੀ ਕਿੱਥੇ ਆ ਗਈ ਸੀ।
ਪਰ ਉਹਨੇ ਕਦਮ ਕਿਉਂ ਚੱਲਣ ਦਿੱਤਾ ਗਿਆ? ਤੁਹਾਨੂੰ ਕੀ ਲੱਗਦਾ, 1.5 ਕਿਲੋਮੀਟਰ ਤੁਸੀਂ ਚੱਲ ਜਾਓ, ਫਿਰ ਵਿਉਂਤਬੰਦੀ ਬਣਨੀ ਸੀ ਓਨੇ ਚਿਰ?
ਹਾਂ, ਨਾਕਾ ਆਪਣਾ ਉਹਨਾਂ ਨੇ ਬਣਾਈ ਸੀ ਨਾ ਵੀ ਅਸੀਂ ਇਹਨੂੰ ਐਡੀ ਦੂਰ, ਇਹਦੇ ਚੋਂ ਮੀਡੀਆ ਕਾਫੀ ਦੂਰ ਹੋ ਜੂ, ਨੇੜੇ ਫੜਦੇ ਆ, ਮੀਡੀਆ ਬਹੁਤ ਵੱਡਾ, ਤੇ ਭਾਵੇਂ ਮੀਡੀਆ ਕੁਛ ਸੀਗਾ ਵੀ ਘੱਟ ਤੋਂ ਘੱਟ ਮੀਡੀਆ ਤੋਂ। ਇਸ ਕਰਕੇ ਆ ਵੀ ਸਰਕਾਰ ਦੀ ਜਿਹੜੀ ਕੀ ਕਹਿੰਦੇ ਆ ਨੀਤ ਮਾੜੀ ਦਾ ਵੀ ਮੀਡੀਆ ਨੂੰ ਜਿਵੇਂ ਉੱਥੇ ਸਪੋਕਸਮੈਨ ਦਾ ਪੱਤਰਕਾਰ ਕੁਲਦੀਪ ਸੀਗਾ, ਉਹਨੂੰ ਜਿਵੇਂ ਇਹਨਾਂ ਧੱਕਾ ਮੁੱਕੀ ਕੀਤੀ ਆ, ਔਰ ਜਿਵੇਂ ਪੀਟੀਸੀ ਦਾ ਮਨਿੰਦਰ ਕੰਗ, ਮੇਰੇ ਖਿਆਲ ਜਿਵੇਂ ਸਹੀ ਬੋਲ ਰਿਹਾ, ਉਹਨੂੰ ਜਿਵੇਂ ਧੱਕਾ ਮੁੱਕੀ ਇਹਨਾਂ ਨੇ ਕੀਤੀ ਆ। ਉਹਨਾਂ ਦਾ ਕੀ ਕਸੂਰ ਸੀ? ਉਹ ਤਾਂ ਕਵਰੇਜ ਕਰਨ ਡਏ ਸੀ। ਤੁਸੀਂ ਮੈਨੂੰ ਫੜਨਾ ਫੜ ਲੈਂਦੇ।
ਅੰਦੋਲਨ ਤੇ ਜਦੋਂ aam aadmi party ਕਰਦੀ ਰਹੀ, ਮੀਡੀਆ ਤੇ ਕਵਰ ਕਰਦਾ ਸੀ। ਦਿੱਲੀ ਦਾ ਇੱਕ ਵੱਡਾ ਅੰਦੋਲਨ ਸੀ ਜਦੋਂ aam aadmi party ਨਿਕਲੀ ਸੀ ਤੇ ਮੀਡੀਆ ਨੇ ਤੇ ਵੀ ਕਵਰੇਜ ਕੀਤੀ ਸੀ। ਉਦੋਂ ਤੇ ਇਹੋ ਜਿਹੀ ਗੱਲ ਨਹੀਂ ਸੀ ਲੱਗਦੀ ਹੁੰਦੀ। ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਅੱਜ ਅੰਦੋਲਨ ਦਬਾ ਰਹੀ ਹੈ। ਕੀ ਲੱਗਦਾ ਤੁਹਾਨੂੰ, ਸਿੱਟੇ ਕਿੱਦਾਂ ਦੇ ਹੋ ਸਕਦੇ ਆਉਣ ਵਾਲੇ ਸਮੇਂ?
ਹਾਂ, ਜਿਹੜਾ ਉਹ ਕਹਿੰਦਾ ਧਰਨਾ ਮੁਕਤ ਪੰਜਾਬ ਕਰਾਂਗੇ, ਇਹਦਾ ਮਤਲਬ ਇਹ ਥੋੜ੍ਹਾ ਵੀ ਲੋਕਾਂ ਦੀਆਂ ਸਮੱਸਿਆ ਉਹਨੇ ਹੱਲ ਕਰਨੀਆਂ ਸੀ। ਉਹਦੇ ਪਿੱਛੇ ਮਨਸਾ ਸੀ ਵੀ ਡਾਂਗ ਦੇ ਜ਼ੋਰ ਨਾਲ ਧਰਨਾ ਮੁਕਤ ਪੰਜਾਬ ਕਰਾਇਆ ਜਾਊ। ਆਪ ਜਿੰਨੇ ਵੀ ਅੰਦੋਲਨ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਹੋਏ ਆ ਜਾਂ ਚੰਨੀ ਦੇ ਖਿਲਾਫ, ਥੋੜ੍ਹਾ ਟਾਈਮ ਸੀ ਚੰਨੀ ਕੋਲ ਤਾਂ, ਉਹਦੇ ਵਿੱਚ ਸਾਰਿਆਂ ਦੇ ਵਿੱਚ ਹੀ ਸਾਰੇ ਮੰਤਰੀ ਆ ਕੇ ਬਹਿੰਦੇ ਰਹੇ ਇਹਨਾਂ ਦੇ। ਠੀਕ ਹੈ, ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਧਰਨਿਆਂ ਦੀ ਵੇਖੋ ਆਲੋਚਨਾ ਕਿਵੇਂ ਕਰਦੀ ਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਤਾਂ ਇਸ ਕਰਕੇ ਆ ਵੀ ਹੁਣ ਜੋ ਸਾਨੂੰ ਲੱਗਿਆ ਵੀ ਅਸਲ ਦਿੱਲੀ ਨਾਲ ਇੰਨੇ ਸਮੇਂ ਵਿੱਚ ਗੱਠਜੋੜ, ਔਰ ਜੋ ਪੰਜਾਬ ਦੇ ਭਾਰਗਵ ਜਾਂ ਜਸਕਰਨ ਸਿੰਘ ਹੈ, ਇਹ ਅਫਸਰ ਲਗਭਗ ਦਿੱਲੀ ਦੇ ਹੀ ਨੇ, ਲਗਭਗ ਉਹ ਦਿੱਲੀ ਦੇ, ਇਹਨਾਂ ਨਾਲ ਦਿੱਲੀ ਨਾਲ ਗੱਠਜੋੜ ਹੋਇਆ ਹੈਗਾ। ਕੇਜਰੀਵਾਲ ਨੂੰ ਬਚਾਉਣ ਲਈ ਜਾਂ ਜਿਹੜੀ ਨਵੀਂ ਮੁੱਖ ਮੰਤਰੀ ਬਣੀ ਸੀ ਉਹਨੂੰ, ਜਾਂ ਸਿਸੋਦੀਆ, ਜਿਨ੍ਹਾਂ ਦੇ ਵੇਖੋ ਨਾ ਈਡੀ ਦੇ ਕਿੱਡੇ ਵੱਡੇ ਇਲਜ਼ਾਮ ਨੇ, ਪੰਜਾਬ 'ਚ ਇਹ ਕਿਹੜਾ ਕੁਛ ਨਹੀਂ ਕਰ ਰਹੇ। ਇਸ ਕਰਕੇ ਕਿਸਾਨ ਅੰਦੋਲਨ ਦੀ ਬਲੀ ਦਿੱਤੀ ਗਈ ਆ ਔਰ ਅੰਦਰ ਖਾਤੇ ਗੱਠਜੋੜ ਹੀ ਆ। ਹੁਣ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਭਾਜਪਾ ਦੀ ਸਰਕਾਰ ਪੰਜਾਬ 'ਚ ਨਹੀਂ ਹੈਗੀ, ਗੱਠਜੋੜ ਸਰਕਾਰ ਭਾਜਪਾ ਵੀ ਬਰਾਬਰ ਹੀ ਆ ਪੰਜਾਬ 'ਚ। ਹੁਣ ਪੰਜਾਬ ਦੇ ਲੋਕ ਸਿਆਣੇ ਹੋਣ, ਜਿਵੇਂ ਹਰਿਆਣੇ ਦੇ ਵਿੱਚ ਕਹਿੰਦੇ ਭਾਜਪਾ ਦੀ ਸਰਕਾਰ ਆ ਜਾਂ ਨਿਤੀਸ਼ ਕੁਮਾਰ ਜੀ ਦਾ ਗੱਠਜੋੜ ਆ, ਸਾਂਝੀ ਸਰਕਾਰ ਆ, ਇਹ ਵੀ ਸਮਝ ਲੈ ਵੀ ਅੰਦਰ ਖਾਤੇ ਕੇਂਦਰ ਦੀ ਤੇ aam aadmi party ਦੀ ਪੰਜਾਬ ਦੇ ਅੰਦਰ ਸਾਂਝੀ ਸਰਕਾਰ ਆ।
ਨੁਕਸਾਨ ਬੜਾ ਕੀਤਾ ਮੁੱਖ ਮੰਤਰੀ ਸਾਹਿਬ ਕਹਿੰਦੇ ਕਈ ਮਹੀਨੇ ਰੋਡ ਬੰਦ ਰਹੇ, ਨੁਕਸਾਨ ਬਹੁਤ ਵੱਡਾ ਹੋਇਆ ਪੰਜਾਬ ਦਾ, ਉਹਦੇ ਕਾਰਨ ਸਾਨੂੰ ਇਹ ਕੰਮ ਕਰਨਾ ਪਿਆ। ਨਾਲੇ ਉਹ ਕਹਿੰਦੇ ਕਿ ਮੈਂ ਇੱਕ ਧਿਰ ਦਾ ਮੁੱਖ ਮੰਤਰੀ ਨਹੀਂ ਗਾ, ਮੈਂ ਤਾਂ 3 ਕਰੋੜ ਲੋਕਾਂ ਦਾ ਮੁੱਖ ਮੰਤਰੀ ਹਾਂ ਨਾ।
ਹਾਂ ਦੇਖੋ, ਮੈਂ ਕਹਿੰਦਾ ਚਲੋ ਇਹਦਾ ਪਹਿਲੋਂ ਜਾਇਜ਼ਾ ਲੈ ਲਈਏ ਵੀ 13 ਮਹੀਨੇ ਪਹਿਲੋਂ ਮੋਰਚਾ ਲੱਗਾ, ਉਦੋਂ ਪਹਿਲੋਂ ਕਿਹੜਾ ਵਿਕਾਸ ਹੋ ਗਿਆ? ਜਿਹੜੇ ਪਹਿਲੇ ਆ 3 ਸਾਲ ਦੇ ਵਿੱਚ, ਸਾਲ ਕੱਢ ਦੋ ਤੁਸੀਂ, 2 ਸਾਲਾਂ ਦੇ ਵਿਕਾਸ ਤੇ ਚਰਚਾ ਕਰ ਲੈਣ ਮੁੱਖ ਮੰਤਰੀ ਸਾਹਿਬ ਵੀ ਉਦੋਂ ਕਿੰਨੇ ਵਿਕਾਸ ਦੇ ਵਿੱਚ ਰੁਕਾਵਟ ਪਾਈ ਸੀ। ਕੀ ਮਾਈਨਿੰਗ ਮਾਫੀਆ ਮੁੱਕ ਗਿਆ? ਅੱਜ ਵੀ ਤੁਹਾਨੂੰ ਵਿਖਾ ਦਿੰਦੇ ਹਾਂ। ਕੀ ਕੇਬਲ ਮਾਫੀਆ ਮੁੱਕ ਗਿਆ? ਬੇਰੁਜ਼ਗਾਰੀ ਖਤਮ ਹੋ ਗਈ? ਕੇਬਲ ਮਾਫੀਆ ਕਹਿੰਦੇ ਸੀ, ਟਰਾਂਸਪੋਰਟ ਮਾਫੀਆ ਕਹਿੰਦੇ ਸੀ, ਇਹਨਾਂ ਕਰਪਸ਼ਨ ਜਾਂ ਕਹਿ ਲਓ 30,000 ਕਰੋੜ ਰੁਪਈਆ ਕਹਿੰਦੇ ਸੀ ਰੇਤ ਚੋਂ ਕਮਾ ਲੈਣਾ, ਉਹ 30,000 ਕਰੋੜ ਰੁਪਈਏ ਦਾ ਰੈਵਨਿਊ ਕਿੱਥੇ ਆ ਮੁੱਖ ਮੰਤਰੀ ਸਾਹਿਬ, ਤੁਹਾਨੂੰ ਦੱਸੋ ਤਾਂ ਸਹੀ। ਐਕਸਾਈਜ਼ ਪਾਲਿਸੀ ਦੇ ਵਿੱਚੋਂ ਅਸੀਂ ਕਮਾਈ ਕਰ ਲੈਣੀ ਆ। ਤਾਂ ਮੁੱਖ ਮੰਤਰੀ ਸਾਹਿਬ ਨੇ ਝੂਠ ਬੋਲਣ ਦਾ ਠੇਕਾ ਲੈ ਲਿਆ ਹੈਗਾ। ਹਾਂ, ਜੇ ਅਜਿਹਾ ਵੀ ਲੱਗਦਾ ਸੀ ਮੁੱਖ ਮੰਤਰੀ ਸਾਹਿਬ ਨੂੰ ਤਾਂ ਕਿੱਦਣ ਮੀਟਿੰਗ ਦੇ ਵਿੱਚ ਸਾਡੇ ਨਾਲ ਗੱਲ ਕੀਤੀ ਆ ਵੀ ਭਾਈ ਮੇਰੇ ਤੇ ਕੇਂਦਰ ਦਬਾਅ ਪਾ ਰਿਹਾ ਜਾਂ ਸਾਡੀ ਸਮੱਸਿਆ ਇਹ ਆ, ਸਾਡੇ ਨਾਲ ਬਹਿ ਕੇ ਕੋਈ ਹੱਲ ਕੱਢ ਲਈਏ। ਚੋਰੀ ਛੁਪੇ ਕੇਂਦਰ ਨਾਲ ਰਲ ਕੇ ਹਮਲਾ ਕਰਨਾ ਕਿਹਨੇ ਕਿਹਨੇ ਮੁੱਖ ਮੰਤਰੀ ਨੂੰ ਸਿਖਾ ਲਿਆ ਸੀਗਾ?
ਜਦੋਂ ਤੁਹਾਡੀ ਫੜੋ ਫੜਾਈ ਹੋ ਜਾਂਦੀ ਆ, ਉਸ ਤੋਂ ਬਾਅਦ ਚ ਕੁਝ ਆਗੂਆਂ ਨੂੰ ਕਿਹਾ ਗਿਆ ਸੀ ਕਿ ਆਜੋ ਮਿਲਣ ਵਾਸਤੇ, ਹਨਾ, ਐਸਕੇਐਮ ਦੇ ਕੁਝ ਆਗੂਆਂ ਨੂੰ, ਪਰ ਉਹਨਾਂ ਨੇ ਵੱਡਾ ਹੌਸਲਾ ਵਿਖਾ ਲਿਆ। ਉਹ ਕਹਿੰਦੇ ਜੋ ਕੁਝ ਤੁਸੀਂ ਕੀਤਾ ਵਾ, ਅਸੀਂ ਤੁਹਾਨੂੰ ਮਿਲਣ ਕਿਉਂ ਆਈਏ, ਸਾਡੀਆਂ ਵੀ ਗ੍ਰਿਫਤਾਰੀਆਂ ਕਰ ਸਕਦੇ ਹੋ। ਐਸਕੇਐਮ ਨਾਲ ਨਾਨ ਪੋਲੀਟੀਕਲ ਹੁਣ ਏਕਾ ਹੋ ਸਕਦਾ, ਕੀ ਲੱਗਦਾ ਤੁਹਾਨੂੰ?
ਹਾਂ ਦੇਖੋ, ਦੋ ਗੱਲਾਂ, ਜਦੋਂ 5 ਨੂੰ ਉਹਨਾਂ ਤੇ ਹਮਲਾ ਹੋਇਆ, ਅਸੀਂ ਉਦੋਂ ਜੇ ਮੈਨੂੰ ਸੁਣਿਆ ਹੋਵੇ ਤਾਂ ਮੈਂ ਉਦੋਂ ਕਿਹਾ ਸੀ ਕਿ ਵੀ ਸਟੇਟ ਇੱਕੋ ਹੁੰਦਾ, ਚਾਹੇ ਦਿੱਲੀ ਹੋਵੇ ਚਾਹੇ ਚੰਡੀਗੜ੍ਹ, ਸਟੇਟ 'ਚ ਕੋਈ ਫਰਕ ਨਹੀਂ ਗਾ।
ਤੁਸੀਂ ਪ੍ਰੋਟੈਸਟ ਵੀ ਕੀਤੇ ਸੀ ਜਿਹੜੇ ਕਵਰ ਕੀਤੇ ਸੀ।
ਤੇ ਉਹ ਦਿੱਲੀ ਦੀ ਸਰਕਾਰਾਂ ਦਾ ਫਰਕ ਹੋ ਸਕਦਾ, ਇਹ ਸਟੇਟ ਲੈਵਲ ਦਾ ਹਮਲਾ ਤੇ ਕਿਸਾਨ ਮਜ਼ਦੂਰ ਲਹਿਰ ਤੇ ਹਮਲਾ, ਅਸੀਂ ਨਹੀਂ ਕਹੀਏ ਫਲਾਣੇ ਤੇ ਹਮਲਾ ਢਿਮਕੇ ਤੇ ਹਮਲਾ, ਤੇ ਸਾਨੂੰ ਇਹਦਾ ਰੱਜ ਕੇ ਵਿਰੋਧ ਕਰਨਾ ਚਾਹੀਦਾ। ਔਰ ਮੈਂ ਉਦੋਂ ਵੀ ਕਿਹਾ ਸੀ ਵੀ ਜੇ ਏਕਤਾ ਹੁੰਦੀ ਤੇ ਸ਼ਾਇਦ ਇਹੋ ਜਿਹਾ ਹਮਲਾ ਨਾ ਹੁੰਦਾ। ਉਹਨਾਂ ਨੇ ਇੱਕ ਨੂੰ ਸੰਭਾਲ ਲਿਆ, ਮੁੜ ਕੇ ਸਾਡੇ ਵਾਲੇ ਪਾਸੇ ਆ ਗਏ। ਤੋਂ ਅਸੀਂ ਪਹਿਲੇ ਦਿਨ ਤੋਂ ਭਾਵੇਂ ਵਖਰੇਵੇਂ ਹੈਗੇ ਆ, ਰਹਿਣੇ ਆ, ਰਹਿਣ ਦਿੱਤੇ ਜਾਣ।
ਪਰ ਕਿਉਂਕਿ ਜਦੋਂ ਤੁਹਾਨੂੰ ਪਤਾ ਵੀ ਹੁਣ ਤੁਹਾਡੇ ਤੇ ਦਿੱਲੀ ਹਮਲਾਵਰ ਆ, ਚੰਡੀਗੜ੍ਹ ਹਮਲਾਵਰ ਆ, ਔਰ ਉਹਦੇ ਪਿੱਛੇ ਕਾਰਪੋਰੇਟ ਦੀਆਂ ਪਾਲਿਸੀਆਂ ਨੇ, ਤੇ ਸਾਨੂੰ ਏਕਾ ਕਰਕੇ ਸਾਰਿਆਂ ਨੂੰ ਬਾਕੀ ਗੱਲਾਂ ਪਿੱਛੇ ਛੱਡ ਦਈਏ ਜੀ, ਨਿਬੜ ਲਾਂਗੇ। ਇਹਨਾਂ ਦਾ ਮੁਕਾਬਲਾ ਕਰਨਾ ਜੀ, ਅਸੀਂ ਏਕੇ ਦੇ ਹਮਾਇਤੀ, ਅਸੀਂ ਤਾਂ ਆਪਣੇ ਸਾਰੇ ਭਰਾਵਾਂ ਨੂੰ ਅਪੀਲ ਕਰਦੇ ਵੀ ਇਕੱਠ ਕਰਕੇ ਲੜਨਾ ਚਾਹੀਦਾ ਸਾਨੂੰ।
ਐਸਕੇਐਮ ਦੇ ਆਗੂਆਂ ਨੇ ਪਹਿਲਾਂ ਵੀ ਕਿਹਾ ਸੀ, ਪੰਧੇਰ ਸਾਹਿਬ, ਡੱਲੇਵਾਲ ਸਾਹਿਬ ਪਿੱਛੇ ਆ ਜਾਓ, ਆਪਾਂ ਇਕੱਠੀ ਲੜਾਈ ਲੜਾਂਗੇ। ਹੁਣ ਤੁਸੀਂ ਪਿੱਛੇ ਆ ਗਏ ਹੋ, ਭਾਵੇਂ ਉਹ ਜ਼ਬਰ ਦੇ ਨਾਲ ਪਿੱਛੇ ਆਏ, ਕਿਸੇ ਤਰ੍ਹਾਂ ਵੀ ਹੋ। ਹੁਣ ਏਕਾ ਸੰਭਵ ਲੱਗਦਾ ਕਿ ਸਾਰੇ ਇਕੱਠੇ ਹੋ ਕੇ, ਕਿਉਂਕਿ ਕਿਸਾਨੀ ਦੀ ਲੜਾਈ ਤੇ ਇੱਕੋ ਹੀ ਹੈ ਨਾ, ਜੇ ਮੰਗਾਂ ਤੁਹਾਡੀਆਂ ਵੀ ਇੱਕੋ ਐ, ਐਸਕੇਐਮ ਦੀਆਂ ਵੀ ਇੱਕੋ ਮੰਗਾਂ।
ਹਾਂ ਦੇਖੋ, ਸਵਾਲ ਤਾਂ ਕਿ ਹੁਣ ਸਰਕਾਰ ਨੇ ਮੋਰਚਾ ਖੇੜ ਦਿੱਤਾ, ਅਸੀਂ ਤੇ ਆਸ ਤੇ ਰੱਖਦੇ ਏਕਾ ਹੋਣਾ ਚਾਹੀਦਾ। ਹੁਣ ਇਹ ਦੇਖਦੇ ਹਾਂ, ਸਾਡੀ ਕੋਸ਼ਿਸ਼ ਹੋਊਗੀ ਵੀ ਏਕਤਾ ਹੋਵੇ। ਅਸੀਂ ਤਾਂ 13 ਮਹੀਨੇ ਪਹਿਲੋਂ ਵੀ 6 ਮਹੀਨੇ ਏਕੇ ਲਈ ਜ਼ੋਰ ਲਾਇਆ, ਲਗਭਗ ਇਹਦੇ ਵਿੱਚ ਵੀ ਜ਼ੋਰ ਲਾਉਂਦੇ ਰਹੇ, ਹੁਣ ਵੀ ਜ਼ੋਰ ਲਾਉਂਦੇ ਰਹੇ।
ਡਿਕਟੇਟਰਸ਼ਿਪ ਸੀ, ਪੰਧੇਰ ਸਾਹਿਬ ਤੁਹਾਡਾ ਜ਼ਿਆਦਾ ਜ਼ਿਕਰ ਆਉਂਦਾ ਜੇ ਉੱਧਰ ਪਾਸੇ ਗੱਲ ਕਰੀਏ ਨਾ, ਜਦੋਂ ਅਸੀਂ ਕਿਤੇ ਮੀਡੀਆ ਨੇ ਗੱਲਬਾਤ ਕੀਤੀ, ਕਹਿੰਦੇ ਕਿ ਡਿਕਟੇਟਰਸ਼ਿਪ ਸੀ, ਪੰਧੇਰ ਸਾਹਿਬ ਨਹੀਂ ਸੀ ਏਕਾ ਹੋਣ ਦਿੰਦੇ। ਕਾਰਨ ਕੀ ਲੱਗਦਾ?
ਨਾ, ਮੈਨੂੰ ਨਹੀਂ ਅਜਿਹਾ ਕੋਈ ਲੱਗਿਆ। ਕੋਈ ਵੀ ਆਗੂ ਮੂੰਹ ਤੇ ਆ ਕੇ ਕਹੇ ਤਾਂ ਫਿਰ ਮੈਂ ਵਧੀਆ ਗੱਲ ਹੋਊਗੀ। ਨਹੀਂ, ਉਹ ਕਹਿਣ ਨੂੰ ਜੋ ਮਰਜ਼ੀ ਕਹਿਣ ਜੀ, ਉਹ ਕਹਿਣ ਨੂੰ ਨਹੀਂ ਹੈਗਾ। ਅਸੀਂ ਤਾਂ ਸਾਰੇ ਆਗੂ ਕੋਈ ਅਜਿਹੀ ਨਾ ਸਾਡੀ ਪਾਲਿਸੀ ਆ, ਨਾ ਸਾਡੀ ਪਹੁੰਚ ਆ। ਸਗੋਂ ਅਸੀਂ ਤਾਂ ਏਕਾ ਕਰਨ ਦੇ ਵਿੱਚ ਕਹਿ ਲਓ ਵੀ ਸਾਨੂੰ ਲੱਗਦਾ ਵੀ ਜਾਂ ਐਵੇਂ ਫਾਟਾ ਬਣਾਉਣ ਡਏ ਆ, ਵੀ ਜ਼ੋਰ ਲਾਈ ਜਾਂਦੇ, ਇਹ ਤਾਂ ਨਿਕਲਦਾ ਕੋਈ ਨਹੀਂ। ਅਸੀਂ ਕਹਿੰਦੇ ਚਲੋ ਕੋਸ਼ਿਸ਼ ਜਾਰੀ ਰੱਖਣੀ ਚਾਹੀਦੀ ਆ, ਨਿਕਲੇ ਭਾਵੇਂ ਨਾ ਨਿਕਲੇ।
ਖਨੌਰੀ ਤੇ ਸ਼ੰਭੂ ਜੋ ਨੁਕਸਾਨ ਹੋਇਆ, ਖਾਸ ਕਰਕੇ ਟਰਾਲੀਆਂ ਦਾ ਪਤਾ ਲੱਗ ਰਿਹਾ ਕਿੰਨੀਆਂ ਟਰਾਲੀਆਂ ਚਲ ਗਈਆਂ ਵਾ। ਇੱਕ ਟਰਾਲੀ ਦੇ ਪਤਾ ਲੱਗਿਆ ਕਿ ਪੁਲਿਸ ਵਾਲੇ ਨੇ ਚੱਕ ਲਈ ਆ, ਸਮਾਨ ਚੁੱਕਿਆ ਜਾਂਦਾ ਵਾ। ਇਹ ਜਿਹੜੀਆਂ ਘਟਨਾਵਾਂ ਹੋਈਆਂ, ਇਹ ਤੇ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ? ਨੁਕਸਾਨ ਦੀ ਭਰਪਾਈ ਹੁਣ ਆਮ ਕਿਸਾਨ ਆ, ਉਹ ਪਹਿਲੋਂ ਕਰਜ਼ੇ ਨਾਲ ਪੀੜਤ ਹੋਊਗਾ, ਪਰ ਜਿਹਦੀ 4-5 ਲੱਖ ਦੀ ਜਾਂ ਉਸ ਤੋਂ ਵੱਧ ਨੁਕਸਾਨ ਹੋ ਜਾਂਦਾ ਤੇ ਭਰਪਾਈ ਕੌਣ ਕਰੂਗਾ?
ਹਾਂ ਦੇਖੋ, ਭਰਪਾਈ ਤਾਂ ਉਹਨਾਂ ਕੋਲ ਕਰਾਵਾਂਗੇ ਜਿਨ੍ਹਾਂ ਦੇ ਛਤਰ ਛਾਇਆ ਹੇਠ ਉਹ ਸਾਰਾ ਮੋਰਚਾ ਖੇੜਿਆ ਗਿਆ। ਕੱਲਾ ਟਰਾਲੀ ਸ਼ਬਦ ਨਹੀਂ, ਹਰ ਤਰ੍ਹਾਂ ਦਾ ਸਮਾਨ, ਬਹੁਤ ਤਰ੍ਹਾਂ ਦੇ ਸਮਾਨ ਆ, ਬਿਲਕੁਲ ਬਹੁਤ ਤਰ੍ਹਾਂ, ਜਿਹੜੀ ਵੀ ਜੋ ਵੀ ਹੋਊਗਾ। ਨਹੀਂ ਤਾਂ ਪੰਜਾਬ ਦੇ ਲੋਕ ਕਦੀ ਵੀ ਨੁਕਸਾਨ ਤੋਂ ਨਹੀਂ ਭੱਜਦੇ ਹੁੰਦੇ। ਜਿਹੜੇ ਪਿੰਡਾਂ ਚੋਂ ਗਈ, ਉੱਥੋਂ ਪਿੰਡਾਂ ਚੋਂ ਵੀ ਭਰਪਾਈ ਕਰ ਲਾਂਗੇ। ਨੁਕਸਾਨ ਦੀ ਭਰਪਾਈ ਪੰਜਾਬੀ ਕਰ ਦਿੰਦੇ ਹੁੰਦੇ ਆ, ਠੀਕ ਆ। ਹਾਂ, ਜਿਹੜੇ ਇਹਨਾਂ ਨੇ ਪੰਜਾਬੀਆਂ ਦੇ ਮਨਾਂ ਤੇ ਦਾਗ ਲਾਏ ਨੇ, ਉਹ ਨਹੀਂ ਕਦੀ ਮਿਟਣੇ ਹੈਗੇ, ਉਹ ਤਾਂ ਪੰਜਾਬੀ ਜਵਾਬ ਦੇਣਗੇ। ਔਰ ਜਿੱਥੋਂ ਤੱਕ ਸਵਾਲ ਹੈਗਾ, ਬੜੀਆਂ ਸਰਕਾਰਾਂ ਅਸੀਂ ਸੁਣੀਆਂ, ਅੱਡ ਅੱਡ ਤਖੱਲਸ ਹੁੰਦੇ ਸੀ ਸਰਕਾਰਾਂ ਪ੍ਰਤੀ, ਕਿਸੇ ਨੇ ਕੁਛ ਕਹਿਣਾ, ਪਰ ਪਹਿਲੀ ਵਾਰ ਹੁਣ ਲੋਕ ਕਹਿ ਰਹੇ ਆ ਵੀ ਜਿਵੇਂ ਹਾਕਮ ਸਰਕਾਰ ਜਿਹੜੀ ਆ ਜਾਂ ਪ੍ਰਸ਼ਾਸਨ ਆ, ਵੀ ਕੀ ਹੁਣ ਕਹੀਏ ਵੀ ਟਰਾਲੀ ਚੋਰ ਸਰਕਾਰ ਜਾਂ ਏਸੀ ਚੋਰ ਸਰਕਾਰ, ਕਿ ਫਰਿੱਜ ਚੋਰ ਸਰਕਾਰ, ਸਿਲੰਡਰ ਚੋਰ ਸਰਕਾਰ, ਪ੍ਰਸ਼ਾਸਨ ਜਿਹੜਾ ਉਹ ਖੁਦ ਟੀਨਾ ਚੋਰ। ਤੋਂ ਮਤਲਬ ਇਸ ਕਿਸਮ ਦੇ ਤਖੱਲਸ ਹੁਣ ਜੇ ਲੋਕ ਦੇ ਰਹੇ ਵੀ ਟਰਾਲੀ ਚੋਰ ਸਰਕਾਰ ਆ, ਤੇ ਸਰਕਾਰ ਵਾਸਤੇ ਬਹੁਤ ਵੱਡੇ ਸਵਾਲ ਨੇ। ਉਹਨਾਂ ਨੂੰ ਸਵਾਲ ਇਹ ਪਿੰਡਾਂ ਦੀ ਗਲੀ ਗਲੀ 'ਚ ਗੂੰਜਣੇ ਨੇ। ਔਰ ਜਿਹੜੇ ਉਹਨਾਂ ਦਾ ਆਪੋ 'ਚ ਦੀ ਕੋਈ ਵਖਰੇਵਾਂ ਨਹੀਂ, ਸਿਆਸੀ ਪਾਰਟੀਆਂ ਦਾ, ਕੁਰਸੀ ਦੀ ਲੜਾਈ ਆ, ਉਹਨਾਂ ਦੇ ਕਹਿ ਲਓ ਵੀ ਸ਼ਰੀਕ ਵੀ ਹੁਣ ਇਹ ਤਖੱਲਸ ਨਾਲ ਉਹਨਾਂ ਨੂੰ ਬੁਲਾਉਣਗੇ ਵੀ ਟਰਾਲੀ ਚੋਰਾਂ ਦੀ ਸਰਕਾਰ ਆ।
ਤੇ ਫਿਰ ਭਾਈ ਭਰਪਾਈ ਅਸੀਂ ਕਰਾਵਾਂਗੇ ਆਪਦੇ ਅੰਦੋਲਨ ਦੇ ਜ਼ੋਰ ਨਾਲ ਹਰ ਇੱਕ ਸਮਾਨ ਦੀ।
ਵੈਸੇ ਤੇ ਤੁਹਾਡੇ ਹੱਕ ਦੇ ਵਿੱਚ ਆਵਾਜ਼ ਵੀ ਜੇ ਉੱਥੇ ਜੀ ਅੰਦਰ ਵੀ ਗੂੰਜੀ ਆ, ਟਰਾਲੀ ਦੀ ਗੱਲ ਚੱਲੀ ਤੇ ਪਿੱਛੇ ਇੱਕ ਐਮਐਲਏ ਸਾਹਿਬ ਦੀ ਆਵਾਜ਼ ਆਈ ਤੇ ਉਹ ਕਹਿੰਦੇ ਕਿ ਤੁਹਾਡਾ, ਬਾਜਵਾ ਸਾਹਿਬ ਕਹਿੰਦੇ ਤੁਹਾਡਾ ਕਿਹੜਾ ਨਾਮ ਲਿਆ ਵਾ, ਤੁਹਾਨੂੰ ਕਿਉਂ ਦਰਦ ਹੋ ਰਿਹਾ? ਇੱਦਾਂ ਦੀਆਂ ਗੱਲਾਂ ਅੰਦਰ ਹੋ ਰਹੀਆਂ, ਤੁਹਾਡਾ ਵੱਡਾ ਜ਼ਿਕਰ ਹੋ ਰਿਹਾ ਉੱਥੇ ਖਾਸ ਕੇ ਕਿਸਾਨਾਂ ਦਾ।
ਹਾਂ ਦੇਖੋ, ਵਿਰੋਧੀ ਧਿਰ ਦਾ ਕੰਮ ਹੈਗਾ ਉਹ ਜੋ ਮਸਲੇ ਉਹਦੇ ਆਵਾਜ਼ ਚੱਕਣੀ, ਬਟ ਵਿਰੋਧੀ ਧਿਰਾਂ ਵੀ ਕਹਿ ਲਓ ਵੀ ਆਪਣੀ ਸੱਤਾ ਦੀ ਪ੍ਰਾਪਤੀ ਚੋਂ ਗੱਲਾਂ ਕਰਦੀਆਂ ਨੇ। ਇੱਕ ਜਿਹੜਾ ਜਮਹੂਰੀ ਹਕੀਕੀ ਰੋਲ ਹੁੰਦਾ ਨਾ ਵਿਰੋਧੀ ਧਿਰ ਦਾ, ਉਹ ਨਹੀਂ ਚੱਕਦੀਆਂ ਹੈਗੀਆਂ। ਤਾਂ ਮੈਨੂੰ ਲੱਗਦਾ ਉਹ ਚੱਕਣਾ ਚਾਹੀਦਾ। ਅਸੀਂ ਤਾਂ ਵਿਰੋਧੀ ਧਿਰ ਤੇ ਵੀ ਹਮਲਾ ਹੋਵੇ ਆਪਦਾ ਪੱਖ ਰੱਖਦੇ ਹਾਂ, ਜਿੰਨਾ ਕੁ ਸਾਥੋਂ ਆਵਾਜ਼ ਜਿੰਨੀ ਕੁ ਸਾਡੀ ਲੋਕਾਂ ਤੱਕ ਪਹੁੰਚ ਸਕਦੀ ਹੈ। ਵੀ ਕਿਸੇ ਵੀ ਜਮਹੂਰੀਅਤ ਦੇ ਵਿੱਚ ਵਿਰੋਧੀ ਧਿਰ ਦੇਖੋ ਹੁਣ ਜਿਹੜੀ ਘੱਟੋ ਘੱਟ ਕੀ ਕਹਿੰਦੇ ਆ ਭਾਜਪਾ ਵਾ, ਇਹ ਲਗਭਗ ਜਿੰਨੀਆਂ ਵਿਰੋਧੀ ਧਿਰਾਂ ਦੀਆਂ ਸਰਕਾਰਾਂ ਨੇ ਸਾਰਿਆਂ ਨੂੰ ਈਡੀ ਦਾ, ਸੀਆਈਬੀ ਨਿਸ਼ਾਨਾ ਬਣਾ ਰਹੀਆਂ, ਠੀਕ ਹੈ ਨਾ, ਆਪਣੇ ਸਰਕਾਰਾਂ ਨੂੰ ਨਹੀਂ ਬਣਾ ਰਹੀਆਂ ਹੈਗੀਆਂ। ਤਾਂ ਅਸੀਂ ਕਹਿੰਦੇ ਵੀ ਨਹੀਂ, ਐ ਨਹੀਂ, ਬਦਲੇ ਦੀ ਭਾਵਨਾ ਨਾਲ ਅਜਿਹਾ ਨਹੀਂ ਹੋਣਾ ਚਾਹੀਦਾ। ਜੇ ਕੋਈ ਵਾਕਿਆ ਦੋਸ਼ੀ ਆ ਤੇ ਕਾਨੂੰਨ ਆਪ ਦਾ ਕੰਮ ਕਰੇ। ਇਹੀ ਭਗਵੰਤ ਮਾਨ ਦੀ ਵਿਜੀਲੈਂਸ ਕਰਦੀ ਆ, ਠੀਕ ਆ, ਆਪਦੇ ਤਾਂ ਉਹਨਾਂ ਨੂੰ ਨਜ਼ਰ ਨਹੀਂ ਆਉਂਦੇ ਹੈਗੇ ਜਿੰਨੇ ਐਮਐਲਏ ਆ। ਤੁਸੀਂ ਦੇਖੋ ਜਦੋਂ ਹਲਫਨਾਮੇ ਇਹਨਾਂ ਨੇ ਭਰਨੇ ਆ ਨਾ, ਤੁਸੀਂ ਦੇਖ ਲਿਓ ਗਰੀਬਾਂ ਦੇ ਪੁੱਤਾਂ ਦੀ ਕਿੰਨੀ ਆਮਦਨ ਵੱਧ ਜੂਗੀ, ਹੁਣ ਤੁਸੀਂ ਦੇਖ ਲਿਓ।
ਮੈਂ ਉਹ ਵੀ ਤੁਹਾਡੀ ਵੀ ਆਮਦਨ ਵਿਖਾਉਣੀ ਥੋੜ੍ਹੀ ਦੇਰ ਤੱਕ ਵਿਖਾਉਣੀ। ਅਸੀਂ ਘਰ ਦੇ ਵਿੱਚ ਮੌਜੂਦ ਹਾਂ ਸਰਵਣ ਸਿੰਘ ਪੰਧੇਰ ਜੀ ਦੇ, ਇਹ ਵੀ ਆਮਦਨ ਦਿਖਾ ਲਾਂਗੇ ਕਿਉਂਕਿ ਬੜੀ ਚਰਚਾ 'ਚ ਰਹੇ ਹੋ ਕਿ ਤੁਹਾਡੀ ਬੜੀ ਵੱਡੀ ਕੋਠੀ ਆ। ਮੈਂ ਚਾਹੂੰਗਾ ਕਿ ਉਸ ਤੋਂ ਬਾਅਦ ਦੇ ਵਿੱਚ ਨਾ ਲਾਸਟ ਐਂਡ ਦੇ ਵਿੱਚ ਗੁਰਮੀਤ ਨੂੰ ਕਹੂੰਗਾ ਰੈਡੀ ਰਹੋ, ਆਪਾਂ ਕੋਠੀ ਜ਼ਰੂਰ ਦਿਖਾ ਲੈਣੀ ਆ ਜਿਹੜੀ ਤੁਸੀਂ ਵੱਡੀ ਬਿਲਡਿੰਗ ਉਸਾਰੀ ਕੀਤੀ ਆ। ਮੈਂ ਦੇਖ ਰਿਹਾ ਸੀ ਉਹ ਕੋਠੀ ਦੇ ਅੰਦਰ ਵੀ ਬੈਠੇ ਰਹੇ ਥੋੜ੍ਹਾ ਸਮਾਂ, ਚਾਹ ਪਾਣੀ ਉੱਥੇ ਛਕਿਆ ਆਪਾਂ। ਅੱਛਾ ਇਹ ਦੱਸਿਓ, ਤਸ਼ੱਦਦ ਤੋਂ ਬਚਿਓ? ਕਿਉਂਕਿ ਕੁਛ ਕਿਸਾਨ ਆਗੂਆਂ ਤੇ ਤਸ਼ੱਦਦ ਵੀ ਹੋਇਆ, ਵੈਸੇ ਉੱਥੇ ਵੀ ਤਸ਼ੱਦਦ ਖਨੌਰੀ ਦੇ ਸ਼ੰਭੂ ਵੀ ਹੋਇਆ, ਜਿਹੜੇ ਕਿ ਉੱਥੇ ਲੋਕ ਬੈਠੇ।
ਹਾਂ ਦੇਖੋ ਜਿਹੜੇ ਸਧਾਰਨ ਕਿਸਾਨਾਂ ਮਜ਼ਦੂਰਾਂ ਤੇ ਤਸ਼ੱਦਦ ਹੋਇਆ, ਉਹ ਤਾਂ ਕੈਮਰਿਆਂ ਤੇ ਹੱਥ ਰੱਖ ਕੇ ਸਾਨੂੰ ਲੋਕ ਦੱਸਦੇ ਆ, ਉਹਦੀ ਕੋਈ ਸ਼ਨਾਖਤ ਨਹੀਂ ਹੈਗੀ, ਹੌਲੀ ਹੌਲੀ ਕਰਾਂਗੇ। ਬਰਾਮਕੇ ਸਾਹਿਬ ਤੇ ਤਾਂ ਮਤਲਬ SHO ਨੇ ਜਾ ਕੇ ਮਤਲਬ ਪੂਰੀ ਡਾਂਗ ਤੋੜੀ ਹੈਗੀ ਆ, ਬਲਵੰਤ ਸਿੰਘ ਬਹਿਰਾਮਕੇ ਤੇ।
ਬਲਵੰਤ ਸਿੰਘ ਬਹਿਰਾਮਕੇ।
ਇਹ ਤਾਂ ਸਪਸ਼ਟ ਸੀਗਾ ਜਦੋਂ ਉਹਨੂੰ 20 ਤਰੀਕ ਨੂੰ ਜਾ ਕੇ ਕੁੱਟਿਆ ਗਿਆ, ਜਦੋਂ ਉਹ ਸਮਝਦਾ ਵੀ ਠੀਕ ਹੈ ਅਸੀਂ ਆਪਣਾ ਸਮਾਨ ਇਕੱਠਾ ਕਰਕੇ ਤੁਰ ਜਾਂਦੇ, ਹੁਣ ਮੋਰਚਾ ਤੇ ਪੁੱਟਿਆ ਗਿਆ ਤੇ ਜਾਣ ਬੁੱਝ ਕੇ ਐਨ 12 ਵਜੇ ਜਾ ਕੇ ਲੋਕਾਂ ਦੇ ਸਾਹਮਣੇ 40-50 ਜਿਹੜਾ ਹਰਪ੍ਰੀਤ ਸਿੰਘ ਆ ਸ਼ੰਭੂ ਦਾ SHO ਆ, ਉਹਦੇ ਵੱਲੋਂ ਤਸ਼ੱਦਦ ਕੀਤਾ ਗਿਆ। ਔਰ ਇਸ ਗੱਲ ਦੀ ਅਸੀਂ ਵੱਡੇ ਅਧਿਕਾਰੀਆਂ ਨੂੰ ਦੱਸਿਆ, ਕੋਈ ਕਾਰਵਾਈ ਨਹੀਂ ਹੈਗੀ। ਤੋ ਹਜੇ ਖਨੌਰੀ ਦੀਆਂ ਵੀ ਅਸਲ ਪਿਕਚਰਾਂ ਨਹੀਂ ਹੈਗੀਆਂ ਕਿਉਂਕਿ ਕੈਮਰੇ ਅੰਦਰ ਲੱਗੇ ਜਾਣ ਹੀ ਨਹੀਂ ਦਿੱਤੇ। ਇਹ ਤਾਂ ਹੁਣ ਜਦੋਂ ਸ਼ਨਾਖਤ ਹੋਊ ਪਤਾ ਲੱਗੂ ਕਿਹੜੇ ਕਿਹੜਿਆਂ ਨੂੰ ਕੀ ਕੀ ਜ਼ੁਲਮ ਕੀਤੇ ਗਏ।
ਇੱਕ ਹੋਰ ਵੀ ਬੜੀ ਅਫਵਾਹ ਉੱਡੀ ਸੀ ਉਹਨਾਂ ਦਿਨਾਂ ਦੇ ਵਿੱਚ ਤੇ ਸਾਡੇ ਵਿੱਚ ਵੀ ਕਈ ਮੀਡੀਆ ਕਰਮੀਆਂ 'ਚ ਵੀ ਆਈ ਸੀ ਉਹ ਗੱਲ, ਕਹਿੰਦੇ ਸੀ ਕਿ ਪੰਧੇਰ ਸਾਹਿਬ ਜਾਂ ਵੱਡੇ ਆਗੂ ਆ, ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜਣ ਦੀਆਂ ਅਫਵਾਹਾਂ ਉੱਡੀਆਂ ਸੀ ਉਹਨਾਂ ਦਿਨਾਂ।
ਦੇਖੋ ਬਹੁਤ ਕੁਝ ਸਰਕਾਰ ਕਾਲੇ ਪਾਣੀ ਭੇਜ ਲਿਆ, ਜਿੱਥੇ ਭੇਜਣਾ ਭੇਜ ਲਵੇ, ਅਜੇ ਵੀ ਤਾਂ ਸਰਕਾਰ ਤੋਂ ਬਾਹਰ ਨਹੀਂ ਨਾ।
ਅਸੀਂ ਤਾਂ ਕਹਿੰਦੇ ਹੁਣ ਡੀਜੀਪੀ ਪੰਜਾਬ ਭਗਵੰਤ ਮਾਨ ਹੁਣ ਆ ਕੇ ਫੜ ਲਵੇ। ਅਸੀਂ ਕਿਹੜਾ ਵੀ ਅਗਲੇ ਬੰਨੇ ਗਰਿੱਲਾਂ ਲਾਈਆਂ ਵੀ ਅਸੀਂ ਨਹੀਂ ਜਾਣਾ ਚਾਹੁੰਦੇ। ਇਹ ਸਰਕਾਰ ਨੇ ਵੇਖਣਾ ਹੁੰਦਾ ਵੀ ਉਹਨੂੰ ਵਾਰਾ ਖਾਂਦਾ ਕਿ ਨਹੀਂ ਵਾਰਾ ਖਾਂਦਾ। ਸਰਕਾਰ ਦੇ IT cell ਬਹੁਤ ਵੱਡੇ ਨੇ, ਜਾਣੀ IT cell ਚਾਹੇ ਕੇਂਦਰ ਦੇ ਹੋਣ, ਪੰਜਾਬ ਦੇ ਹੋਣ, ਉਹ ਇਸ ਕਿਸਮ ਦੀਆਂ ਆਹ ਗੱਲਾਂ ਵੀ ਫੈਲਾਉਣਗੀਆਂ ਵੀ ਲੋਕਾਂ 'ਚ ਦਹਿਸ਼ਤ ਬਣੇ, ਔਰ ਇਹ ਵੀ ਫੈਲਾਉਣਗੀਆਂ ਵੀ ਇਹਨਾਂ ਨੇ ਫਲਾਣਾ ਪੈਸਾ ਲੈ ਲਿਆ, ਇਹਨਾਂ ਨੇ ਮੋਰਚਾ ਵੇਚਤਾ, ਇਹ ਚੀਜ਼ਾਂ ਆਉਣਗੀਆਂ। ਹਾਂ, ਜਿਨ੍ਹਾਂ ਨੇ ਮੋਰਚੇ ਵੇਚਣੇ ਹੋਣ ਉਹ ਆਪਣੇ ਸਿਰ ਤੇ ਡਾਂਗਾਂ ਨਹੀਂ ਸਹਿੰਦੇ, ਉੱਤੇ ਜੇਲ੍ਹਾਂ ਨਹੀਂ ਕਰਦੇ, ਉਹਨਾਂ ਆਪਣਾ ਇਹਨਾਂ ਨੁਕਸਾਨ ਨਹੀਂ ਕਰਾਉਂਦੇ ਹੁੰਦੇ। ਮੋਰਚੇ ਤਾਂ ਸੌਖੇ ਵਿਕ ਜਾਂਦੇ ਹੁੰਦੇ, ਬੜੀ ਰਮਾਨ ਨਾਲ ਸਮਝੌਤਾ ਹੋ ਜਾਂਦਾ ਹੁੰਦਾ। ਤੋ ਇਹ IT cell ਕਿਸਾਨਾਂ ਦੀ ਕਿਰਦਾਰ ਕੁਸ਼ੀ ਕਰੂਗਾ, ਚਾਹੇ ਐਸਕੇਐਮ ਦੇ ਬੰਦੇ ਹੋਣ ਚਾਹੇ ਇੱਧਰੋਂ ਹੋਵੇ। ਵੀ ਅਸਲ ਵਿੱਚ ਵਿਰੋਧੀ ਧਿਰ ਅਸੀਂ ਹੈ ਹੀ ਕਿਸਾਨ ਮਜ਼ਦੂਰ ਹਾਂ ਸਰ। ਅਸੀਂ ਸ਼ਹਿਰੀਆਂ ਦੀ ਆਵਾਜ਼ ਬਣੀਏ ਵੀ ਤੁਹਾਡੀਆਂ ਛੋਟੀਆਂ ਦੁਕਾਨਦਾਰਾਂ ਖੋਹ ਲੈਣੀਆਂ ਜੀ, ਵੀ ਵੱਡੇ ਮਾਲ ਆ ਗਏ। ਉਹ ਕਹਿੰਦੇ ਲੈ ਇਹ 'ਚ ਵੀ ਲੱਤ ਅੜਾਉਣ ਲੱਗ ਪਏ। ਅਸੀਂ ਸਮਾਲ ਇੰਡਸਟਰੀ ਦੀ ਗੱਲ ਕਰੀਏ ਵੀ ਵੱਡੀ ਇੰਡਸਟਰੀ ਤੁਹਾਨੂੰ ਖਾ ਜਾਣਾ ਜੇ। ਅਸੀਂ ਮਜ਼ਦੂਰ ਦੀ ਗੱਲ ਕਰੀਏ ਵੀ ਜਿਵੇਂ ਤੁਹਾਨੂੰ ਡਾਕੇ ਮਾਰ ਰਹੇ ਵੀ ਤੁਹਾਡਾ ਨੁਕਸਾਨ ਹੋਇਆ। ਅਸੀਂ ਮੁਲਾਜ਼ਮ ਨੂੰ ਕਹੀਏ ਵੀ ਮੁਲਾਜ਼ਮ ਬਈ ਤਕੜਾ ਸੀ, ਕਿਸਾਨ ਦੀ ਗੱਲ ਤਾਂ ਕਰਦੇ ਕਰਦੇ ਆ। ਉਹ ਕਹਿੰਦੇ ਵੀ ਪੂਰੇ ਪੰਜਾਬੀਆਂ ਵਾਸਤੇ ਇੱਕ ਧਿਰ ਆ ਇਹ, ਤੇ ਜੇ ਧਿਰ ਨੂੰ ਕੁੱਟ ਲਿਆ ਜਾਵੇ ਤੇ ਬਾਕੀ ਕੋਈ ਐਡੀ ਤਕੜੀ ਧਿਰ ਹੈ ਨਹੀਂ ਵੀ ਜਿਹੜੀ ਅੱਗੇ।
ਜਾਗਰਤ ਕਿਉਂ ਕਰਦੇ ਹੋ ਤੁਸੀਂ? ਗੱਲ ਤੇ ਹੋਈ ਹੋਈ।
ਹਾਂ, ਇਹੀ ਆ ਵੀ ਅਸੀਂ ਆਵਾਜ਼ ਬਣਦੇ ਨਾ ਪੰਜਾਬੀਆਂ ਦੀ। ਹਾਂ, ਜਿੱਥੋਂ ਤੱਕ ਵਿਰੋਧੀ ਧਿਰ ਦਾ ਸਵਾਲ ਆ, ਉਹਦਾ ਤੇ ਇੰਨਾ ਹੀ ਰੋਲ ਆ ਨਾ, ਚਾਹੇ ਮੈਂ ਸਾਰੀਆਂ ਆਪਣੀ ਜਗ੍ਹਾ ਪਾਰਟੀਆਂ ਹੈਗੀਆਂ ਨੇ, ਉਹ ਤਾਂ ਸੱਤਾ ਦੀ ਕੁਰਸੀ ਲਈ ਲੜ ਰਹੀਆਂ ਨਾ, ਹਕੀਕੀ ਮਾਇਨਿਆਂ ਵਿੱਚ ਲੋਕਾਂ ਦੇ ਮੁੱਦਿਆਂ ਨਾਲ ਉਹਨਾਂ ਦਾ ਸੰਬੰਧ ਨਹੀਂ ਹੈ। ਸੱਤਾ 'ਚ ਉਹ ਵੀ ਰਹੀਆਂ ਨੇ, ਸਾਡਾ ਨਾ ਸੱਤਾ ਨਾਲ ਲੈਣਾ ਦੇਣਾ, ਅਸੀਂ ਤਾਂ ਆਵਾਜ਼ ਆ ਨਾ ਵੀ ਪਹਿਲੋਂ ਹੁਣ ਵੀ ਕਹਿਣਾ ਵੀ ਆਖਰ ਫਾਰਮ ਬਣਨੇ ਜੇ ਹੁਣ ਨਾ ਜਾ ਕੇ ਤੇ। ਇਹ ਵੱਡੇ ਫਾਰਮਾਂ ਦੀ ਖੇਤੀ ਆਉਣੀ, ਜ਼ਮੀਨਾਂ ਜਾਣੀਆਂ, ਇਹ ਛੋਟੀ ਦੁਕਾਨਦਾਰੀ ਵੀ ਜਾਣੀ ਆ, ਲਘੂ ਉਦਯੋਗ ਵੀ ਜਾਣਾ, ਹੁਣ ਉਹਨਾਂ ਦੀ ਮਰਜ਼ੀ ਹੋਊ।
ਅੱਛਾ, ਮੈਂ ਸਵੇਰ ਦਾ ਵੇਖ ਰਿਹਾ ਸੀ ਵਿਉਂਤਬੰਦੀਆਂ ਹੋ ਰਹੀਆਂ ਸ਼ਾਇਦ। ਇੱਕ ਪਹਿਲਾਂ ਮੀਟਿੰਗ ਕੀਤੀ, ਇੱਕ ਨਹਾਉਣ ਤੋਂ ਪਹਿਲਾਂ ਹੋ ਗਈ ਸੀ, ਤੁਸੀਂ ਬਾਅਦ ਚ ਨਹਾਤੇ, ਫਿਰ ਉਹ ਤੋਂ ਬਾਅਦ ਚ ਮੀਟਿੰਗ ਹੋਈ, ਇੱਕ ਸਾਡੇ ਬੈਠਿਆਂ ਬੈਠਿਆਂ ਮੀਟਿੰਗ ਹੋਈ। ਕੀ ਗੱਲ, ਫਿਰ ਕੋਈ ਹੋਰ ਨਵੀਂ ਵਿਉਂਤਬੰਦੀ ਜਾਂ ਰਣਨੀਤੀਆਂ ਉਲੀਕੀਆਂ ਜਾ ਰਹੀਆਂ?
ਹਾਂ, ਠੀਕ, ਉਹ ਇੱਕ ਐਲਾਨ ਹੈਗਾ 31 ਦਾ, ਪੰਜਾਬ ਦੇ ਮੰਤਰੀਆਂ ਦਾ, aam aadmi party ਦੇ ਇੱਕ ਦਿਨ ਦਾ ਪ੍ਰੋਗਰਾਮ ਆ, 12 ਤੋਂ 4 ਆ ਮੇਰੇ ਖਿਆਲ, ਉਹਦੀ ਵਿਉਂਤ ਕਰ ਰਹੇ ਸੀ। ਬਾਕੀ ਹੋਰ ਵੀ ਮੀਟਿੰਗਾਂ ਦੇ ਅੰਦਰ ਸਾਰੇ ਐਨਾਲਿਸਿਸ ਕਰਦੇ ਰਹਿੰਦੇ ਵੀ ਕਿੱਥੇ ਫਰਕ ਰਹੇ, ਕੀ ਚੰਗੇ ਪੱਖ ਰਹੇ, ਕਿਵੇਂ ਲੋਕਾਂ ਨੂੰ ਹੁਣ ਨਵੇਂ ਸਿਰ ਤੋਂ ਲੋਕਾਂ 'ਚ ਗੱਲ ਲੈ ਕੇ ਜਾਈਏ ਵੀ ਦੇਖੋ ਨੰਗਾ ਚਿੱਟਾ। ਮੈਂ ਤਾਂ ਇਹਨੂੰ ਇਸ ਢੰਗ ਨਾਲ ਕਰਦਾ ਹੁੰਦਾ ਵੀ ਪਹਿਲੋਂ ਇਰਾਨ ਤੋਂ, ਠੀਕ ਹੈ, ਮਿਡਲ ਈਸਟ, ਮਿਡਲ ਤੋਂ ਜਾਂ ਇਹ ਤੋਂ ਕਦੋਂ ਅਫਗਾਨਿਸਤਾਨ ਤੋਂ ਇੱਕ ਪਾਲਿਸੀ ਬਣ ਕੇ ਧਾੜਵੀ ਸਿੱਧਾ ਹਮਲਾ ਕਰਦੇ ਸੀਗੇ, ਉਹਦੇ ਨਾਲ ਦਿੱਲੀ ਦਾ ਤਖਤ ਤੇ ਲਾਹੌਰ ਦਾ ਤਖਤ ਰਲ ਜਾਂਦਾ ਸੀ। ਹੁਣ ਵਾਸ਼ਿੰਗਟਨ ਪਾਲਿਸੀ ਬਣਾਉਂਦਾ ਕਾਰਪੋਰੇਟ ਦੀ, ਹੁਣ ਦਿੱਲੀ ਦਾ ਤਖਤ, ਠੀਕ ਆ, ਤੇ ਹੁਣ ਚੰਡੀਗੜ੍ਹ ਦਾ ਤਖਤ ਰਲਦਾ। ਤੇ ਅਸੀਂ ਕਹਿੰਦੇ ਵੀ ਜਿਹੜਾ ਹੁਣ ਇਹ ਜ਼ਕਰੀਆ ਖਾਨ ਭਾਈ ਬਣਿਆ ਪਿਆ ਪੰਜਾਬ ਦਾ ਮੁੱਖ ਮੰਤਰੀ, ਇਹਦੇ ਨਾਲ ਨਿਬੜ ਲਈਏ ਪਹਿਲਾਂ।
ਠੀਕ ਹੈ, ਫਿਰ ਦਿੱਲੀ ਵਾਲਿਆਂ ਨਾਲ ਵੀ ਨਿਬੜ ਲਾਂਗੇ, ਛੱਡਦੇ ਤੇ ਨਹੀਂ ਹੈਗੇ ਲੜਾਈ। ਤਾਂ ਅਸੀਂ ਕਹਿੰਦੇ ਇਹਨੂੰ ਐਸ ਰੂਪ ਵਿੱਚ ਲਿਆ ਲੈ ਵੀ ਹੁਣ ਪਾਲਿਸੀਆਂ ਆਈਆਂ ਵਾਸ਼ਿੰਗਟਨ ਤੋਂ ਬਣ ਕੇ ਤੇ ਅਮਲਦਾਰੀ ਕਰਦਾ ਦਿੱਲੀ ਤੇ ਚੰਡੀਗੜ੍ਹ।
ਪੰਜਾਬ ਸਰਕਾਰ ਦਾ ਹੁਣ ਵਿਰੋਧ ਕਰੋਗੇ ਜਾ ਕੇ ਪਿੰਡਾਂ ਦੇ ਵਿੱਚ ਜਾਂ ਆਪਾਂ ਐਮਐਲਏ ਦੇ ਘਰ ਘਰ ਦੀ ਤੁਸੀਂ ਗੱਲ ਕੀਤੀ?
ਦੇਖੋ, ਵਿਰੋਧ ਤਾਂ ਪਹਿਲੋਂ ਦੋਵਾਂ ਸਰਕਾਰਾਂ ਦਾ ਹੈਗਾ। ਘੱਟੋ ਘੱਟ ਜੋ ਭਗਵੰਤ ਮਾਨ ਨੇ ਕੀਤਾ ਉਹਦੀ ਜਵਾਬਦੇਹੀ ਲੋਕਾਂ ਦੇ ਵਿੱਚ ਗੱਲ ਲੈ ਕੇ ਜਾਣਾ ਸਾਡਾ ਫਰਜ਼ ਆ। ਦੂਜੀ ਵਾਰ ਭਾਵੇਂ ਭਗਵੰਤ ਮਾਨ ਨੂੰ ਲੋਕ ਚੁਣ ਲੈਣ, ਸਾਨੂੰ ਇਤਰਾਜ਼ ਕੋਈ ਨਹੀਂਗਾ। ਅਸੀਂ ਲੋਕਾਂ 'ਚ ਗੱਲ ਖੜਨੀ, ਭਗਵੰਤ ਮਾਨ ਦਾ ਅਸਲੀ ਚਿਹਰਾ ਨੰਗਾ ਕਰਨਾ, ਲੋਕਾਂ ਦੇ ਕਟਹਿਰੇ ਦੇ ਵਿੱਚ ਖੜਾ ਕਰਨਾ। aam aadmi party ਦਾ ਤੇ ਭਾਜਪਾ ਦਾ ਜਿਹੜਾ ਅੰਦਰ ਖਾਤੇ ਗੱਠਜੋੜ ਹੋ ਗਿਆ, ਠੀਕ ਹੈ ਨਾ। ਮੈਂ ਤਾਂ ਕਹਿੰਦਾ aam aadmi party ਦੀ ਜਿਹੜਾ ਰੁੱਖ ਹੈ ਨਾ, ਉਹਦੇ ਜੜ ਨੂੰ ਆਰਐਸਐਸ ਦੀ ਸੇਕ ਲੱਗ ਗਈ ਆ, ਇਹ ਚੜਿਆ ਪਿਆ ਰੰਗ। ਕਦੇ ਵੀ ਭਾਜਪਾ ਨੇ ਕੋਈ ਵੀ ਪਾਰਟੀ ਨਾਲ ਰਲਾਈ ਉਹਨੂੰ ਜਿੰਦਾ ਅਕਾਲੀ ਦਲ ਮਾਰਿਆ, ਸ਼ਿਵ ਸੈਨਾ ਮਾਰੀ, ਆਹੋ ਨਿਤਿਸ਼ ਕੁਮਾਰ ਗੁੱਠੇ ਲੈਣ ਲਾਇਆ ਜੀ। ਵਾਰੀ ਇਹਨਾਂ ਦੀ ਵੀ ਆਉਣੀ, ਕੋਈ ਗੱਲ ਨਹੀਂ। ਹਾਂ ਹਾਂ।
ਅੱਛਾ, ਵਿਕਾਸ ਦੀਆਂ ਲੀਹਾਂ ਤੇ ਤੁਰ ਪਿਆ ਪੰਜਾਬ, ਕੀ ਲੱਗਦਾ ਤੁਹਾਨੂੰ? 19 ਤਰੀਕ ਤੋਂ ਤੁਹਾਡੇ ਬਾਰਡਰ ਖੁੱਲ੍ਹ ਗਏ ਆ ਉਧਰਲੇ ਪਾਸੇ, ਖਨੌਰੀ ਜਾਂ ਸ਼ੰਭੂ ਦੀ ਗੱਲ ਕਰੀਏ, ਕੀ ਲੱਗਦਾ ਹੁਣ ਜੋ ਪੰਜਾਬ ਸਰਕਾਰ ਕਹਿੰਦੀ ਸੀ ਕਿ ਪੰਜਾਬ ਤੇ ਸਾਰਾ ਤੁਸੀਂ ਬੰਦ ਕੀਤਾ ਹੋਇਆ ਸੀ, ਹੁਣ ਖੁੱਲ੍ਹਣ ਦਾ ਕਰਕੇ ਵਿਕਾਸ ਤੇ ਜ਼ੋਰਾਂ ਤੇ ਹੋ ਗਿਆ ਹੁਣ?
ਨਹੀਂ, ਦੇਖੋ, ਰਸਤਾ ਅਸੀਂ ਕਹਿੰਦੇ ਸੀ ਵੀ ਰਸਤਾ ਅਸੀਂ ਨਹੀਂ ਬੰਦ ਕੀਤਾ, ਅੱਜ ਕੱਲ੍ਹ ਵੀ ਮੈਂ ਵਿਖਾ ਲਿਆ। ਉਹ ਰਸਤਾ ਬੰਦ ਹੋਣਾ ਸਥਾਨਕ ਲੋਕਾਂ ਨੂੰ ਜਾਂ ਕਹਿ ਲਓ ਵੀ ਵਪਾਰੀ ਆ ਜਾਂ ਟਰਾਂਸਪੋਰਟਰ ਆ, ਸਮੱਸਿਆ ਤਾਂ ਸੀਗੀ, ਪਰ ਅਸੀਂ ਉਹਦੇ ਦੋਸ਼ੀ ਨਹੀਂ। ਪਹਿਲਾਂ ਇਹੀ ਭਗਵੰਤ ਮਾਨ ਜੀ ਕਹਿੰਦੇ ਸੀ ਵੀ ਇਹ ਕੇਂਦਰ ਨੇ ਰਸਤਾ ਬੰਦ ਕਰਾਇਆ। ਠੀਕ ਹੈ, ਲੋਕਾਂ ਨੂੰ ਰਾਹਤ ਜ਼ਰੂਰ ਮਿਲੀ। ਅਸੀਂ ਤਾਂ ਕੱਲ੍ਹ ਤੋਂ ਵੀ ਕਹਿੰਦੇ ਸੀ ਵੀ ਇਹ ਰਸਤਾ ਬੰਦ ਕੀਤਾ ਜਾਣਾ ਚਾਹੀਦਾ, ਇਹ ਸੌਰੀ ਖੋਲ੍ਹਿਆ ਜਾਣਾ ਚਾਹੀਦਾ। ਇਹਦੇ ਨਾਲ ਹੁਣ ਵਿਕਾਸ ਦਾ ਰਸਤਾ ਖੁੱਲ੍ਹਣ ਨਾਲ ਕੋਈ ਸੰਬੰਧ ਨਹੀਂ ਹੈ। ਜਿਨ੍ਹਾਂ ਜਿਨ੍ਹਾਂ ਨੂੰ ਦਿੱਕਤਾਂ ਸੀ, ਉਹ ਦਿੱਕਤਾਂ ਕਿਸੇ ਹੱਦ ਤੱਕ ਦੂਰ ਹੋ ਗਈਆਂ। ਵਿਕਾਸ ਦਾ ਸੰਬੰਧ ਤੁਹਾਡੀ ਆਰਥਿਕਤਾ ਨਾਲ ਵੀ ਉਹ ਤੁਹਾਡਾ ਜਿਹੜਾ ਤੁਸੀਂ ਰੈਵਨਿਊ ਇਕੱਠਾ ਕਰਨਾ ਸੀ ਖਜ਼ਾਨੇ 'ਚ ਕਿੰਨਾ। ਹੁਣ ਜਿਹੜਾ ਨਵੇਂ ਅੰਕੜੇ ਆ ਗਏ, 1 ਲੱਖ ਕਰੋੜ ਦਾ ਕਰਜ਼ਾਈ ਆ ਹਰ ਪੰਜਾਬੀ, ਮਤਲਬ 3,78,000 ਕਰੋੜ ਰੁਪਈਆ ਪੰਜਾਬ ਦੇ ਸਿਰ ਕਰਜ਼ਾ ਚੜ੍ਹ ਗਿਆ। 3 ਲੱਖ ਦੇ ਕਰੀਬ ਸੀ ਜਦੋਂ ਭਗਵੰਤ ਮਾਨ ਜੀ ਆਏ। ਇਹ ਪੁੱਛਣ ਵੀ 78,000 ਕਰੋੜ ਰੁਪਈਆ ਕਿਉਂ ਚੜ੍ਹ ਗਿਆ ਇਹਨਾਂ ਦੇ ਸਿਰ, ਕਿਹੜਾ ਵਿਕਾਸ ਕਰਤਾ? ਖੇਤੀਬਾੜੀ ਤੁਹਾਡੀ ਪਿੱਛੇ ਜਾ ਰਹੀ ਆ, ਨਸ਼ਿਆਂ ਨਾਲ ਤੁਹਾਡਾ ਪੰਜਾਬ ਗ੍ਰਸਤ ਹੈ, ਬੇਰੁਜ਼ਗਾਰੀ ਕੋਈ ਨਹੀਂ, ਤੁਹਾਡੇ ਮੁੰਡੇ ਬਾਹਰ ਵਿਦੇਸ਼ਾਂ ਨੂੰ ਭੱਜ ਕੇ ਜਾ ਰਹੇ ਨੇ, ਤੁਹਾਡੀ ਇੰਡਸਟਰੀ ਤੁਹਾਨੂੰ ਛੱਡ ਕੇ ਜਾ ਰਹੀ ਹੈ। ਤੁਸੀਂ ਕਿਹੜੇ ਵਿਕਾਸ ਦੀਆਂ ਗੱਲਾਂ? ਦੁਕਾਨਦਾਰੀ, ਤੁਹਾਡੇ ਦੁਕਾਨਦਾਰ ਕਹਿੰਦੇ ਵੀ ਆਨਲਾਈਨ ਜਿਹੜਾ ਕਾਰਪੋਰੇਟ ਦਾ ਵਪਾਰ ਹੋ ਗਿਆ, ਉਹ ਕਹਿੰਦੇ ਸਾਰੀ ਦਿਹਾੜੀ ਅਸੀਂ ਵਿਹਲੇ ਰਹਿੰਦੇ ਹਾਂ।
ਇਹੋ ਤੇ ਉਹ ਕਹਿੰਦੇ ਕਿ ਤੁਸੀਂ ਰੋਡ ਬੰਦ ਕੀਤੇ ਹੋਏ ਸੀ ਤੇ ਇੰਡਸਟਰੀ ਤਾਂ ਬਾਹਰ ਚਲ ਗਈ ਸਾਰੀ।
ਨਾ, ਮੈਂ ਕਹਿੰਦਾ ਵੀ ਬਾਕੀ ਤਾਂ ਸਾਰੇ ਰੋਡ ਖੁੱਲੇ ਹੀ ਸੀ, ਜਿੱਧਰ ਰੋਡ ਉਧਰ ਦੀ ਇੰਡਸਟਰੀ ਆ ਜਾਂਦੀ, ਜਾਂ ਜਦੋਂ ਜਦੋਂ ਇਹ ਰੋਡ ਨਹੀਂ ਸੀ ਬੰਦ ਹੋ ਗਏ, ਉਦੋਂ 2 ਸਾਲਾਂ ਵਿੱਚ ਇੰਡਸਟਰੀ ਕਿਹੜੀ ਆ ਗਈ? ਕੋਈ ਇੰਡਸਟਰੀ ਨਹੀਂ। ਤੁਹਾਡੇ ਹੁੰਦਿਆਂ 2 ਸਾਲਾਂ 'ਚ ਇੰਡਸਟਰੀ ਬੰਦ ਹੈਗੀ, ਤਾਂ ਝੂਠ ਬੋਲਦੇ ਮੁੱਖ ਮੰਤਰੀ ਸਾਹਿਬ।
ਅੱਛਾ, ਮੈਂ ਗੁਰਮੀਤ ਨੂੰ ਕਹੂੰਗਾ ਥੋੜਾ ਉੱਠ ਕੇ ਪਿੱਛੇ ਨੂੰ ਹੋ ਜਾਓ, ਮੈਂ ਸਰਵਣ ਸਿੰਘ ਪੰਧੇਰ ਨੂੰ ਕਹੂੰਗਾ ਨਾਲ ਹੀ ਇੱਕ ਨਹੀਂ ਚੱਲਿਓ ਮਾੜਾ ਜਿਹਾ। ਇੱਕ ਚੀਜ਼ ਦੱਸਿਓ, ਮਾਇਆ ਮੂਇਆ ਉਹ ਕਹਿੰਦੇ ਬੜੀ ਇਕੱਠੀ ਹੋ ਜਾਂਦੀ ਆ, ਤੇ ਜਿਹੜੇ ਹੁੰਦੇ ਨਾ ਲੀਡਰ ਸਾਹਿਬਾਨ, ਉਹਨਾਂ ਦੀ ਮਾਇਆ ਤੇ ਚਲੇ ਜਾਂਦੀ ਹੈ ਸਵਿਸ ਬੈਂਕਾਂ ਦੇ ਵਿੱਚ। ਤੁਸੀਂ ਕਿੱਥੇ ਜਮ੍ਹਾਂ ਕਰਾਇਆ ਇੰਨਾ ਪੈਸਾ ਜਿਹੜਾ ਇਕੱਠਾ ਕੁੱਠਾ ਹੋ ਜਾਂਦਾ? ਬੈਂਕਾਂ ਬੂੰਕਾਂ ਭਰੀਆਂ ਹੋਈਆਂ ਕਿ ਨਹੀਂ?
ਹਾਂ, ਦੇਖ ਲਓ ਜੀ, ਆ ਤੁਸੀਂ ਵੇਖੋ ਨਾ, ਮੇਰਾ ਘਰ ਆ, ਜਿੰਨੀ ਮੇਰੇ ਕੋਲ ਇੱਥੇ 4-5 ਕਿੱਲੇ ਪੈਲੀ ਆ, ਸਾਰੀ ਦੇਖ ਲਓ ਕਿੰਨਾ ਕੁਝ ਹੈਗਾ, ਤੁਹਾਨੂੰ ਘਰ ਤੋਂ ਪਤਾ ਲੱਗ ਜੂ ਸਾਡੀ ਮਾਇਆ ਦਾ।
ਚਰਚਾ ਸੀ, ਮੈਂ ਉਹ ਤਸਵੀਰ ਇੱਕ ਵਾਰੀ ਦਿਖਾ ਦਿੰਦਾ, ਜਿਹੜਾ ਚਰਚਾਵਾਂ ਦਾ ਦੌਰ ਸੀ ਕਿ ਕਿਸਾਨ ਲੀਡਰ ਆ ਜਿਹੜੇ ਪਹਿਲੋਂ ਆਪਣੇ ਘਰ ਬਣਾਉਂਦੇ ਤੇ ਵੱਡੀਆਂ ਕੋਠੀਆਂ ਬਣਾਉਂਦੇ, ਤੇ ਅੱਜ ਕੁਦਰਤੀ ਗੱਲ ਆ ਕਿ ਅਸੀਂ ਸਰਵਣ ਸਿੰਘ ਪੰਧੇਰ ਦੇ ਘਰ ਦੇ ਵਿੱਚ ਮੌਜੂਦ ਆ ਤੇ ਉਹ ਕੋਠੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਇਸ ਟਾਈਮ ਦੇ ਉੱਤੇ। ਕੋਈ ਵੀ ਸੰਘਰਸ਼ੀ ਹੋਇਆ, ਮੈਂ ਗੱਲ ਕਰ ਰਿਹਾ ਸੀ ਵੀਰ ਦੇ ਨਾਲ, ਗੁਰਮੀਤ ਸਿੰਘ ਨਾਲ, ਮੋਹਨ ਸਿੰਘ ਤੁੜ ਦਾ ਜ਼ਿਕਰ ਹੁੰਦਾ ਹੁੰਦਾ ਸੀ ਜੀ। ਉਹ ਕਹਿੰਦੇ ਕਿ ਉਹਨਾਂ ਦਿਨਾਂ ਦੇ ਵਿੱਚ ਇੱਕ ਵੱਡਾ ਲੀਡਰ ਸੀ ਮੋਹਨ ਸਿੰਘ ਤੁੜ, ਤੁਸੀਂ ਸੁਣਿਆ ਹਨਾ, ਉਹਦੇ ਘਰ ਨੂੰ ਜਾਣ ਵਾਲਾ ਰਸਤਾ ਕੱਚਾ ਹੁੰਦਾ ਸੀ ਹਨਾ। ਉਹ ਕਹਿੰਦੇ ਕਿ ਜਦੋਂ ਲੋਕ ਜਾਂਦੇ ਹੁੰਦੇ ਸੀ ਤਾਂ ਤੁੜ ਸਾਹਿਬ ਨੂੰ ਟਿੱਚਰਾਂ ਕਰਨੀਆਂ, ਉਹ ਕਹਿੰਦੇ ਕਿ ਨਹੀਂ, ਪਹਿਲਾਂ ਲੋਕਾਂ ਦਾ ਕੰਮ ਕਰਨਾ। ਤੇ ਮੈਂ ਤੁਹਾਡੇ ਘਰ ਦੇ ਛੱਤਾਂ ਤੇ ਅਜੇ ਤੱਕ ਬਾਲੇ ਵੇਖੇ ਆ, 25-30 ਸਾਲ ਤੋਂ ਤਾਂ ਬਾਲੇ ਖਤਮ ਹੋ ਗਏ, ਵੈਸੇ ਤੁਸੀਂ ਅਜੇ ਬਾਲੇ ਪਾਏ ਹੋਏ।
ਹਾਂ ਠੀਕ ਹੈ, ਦੇਖੋ ਗੱਲ ਤਾਂ ਹੈ ਵੀ ਕਹਿਣ ਨੂੰ ਜੋ ਮਰਜ਼ੀ ਕਹਿ ਲੇ, ਪਹਿਲੋਂ ਵੀ ਮੀਡੀਆ ਨੇ ਦਿਖਾ ਲਿਆ, ਜਦੋਂ ਰਵਨੀਤ ਬਿੱਟੂ ਕਹਿੰਦਾ ਸੀ ਵੀ ਇਹਨਾਂ ਕੋਲ ਫੰਡਿੰਗ ਹੁੰਦੀ ਵਿਦੇਸ਼ਾਂ ਤੋਂ, ਅਸੀਂ ਕਿਹਾ ਵੀ ਜਾਂਚ ਕਰਾ ਲਓ, ਤਾਂ ਸਾਡੀ ਆ ਕੇ ਪਹਿਲੋਂ ਪਹਿਲੋਂ ਜਾਂਚ ਕਰਾਓ। ਤਾਂ ਇਹ ਕਹਿਣ ਨੂੰ ਜੋ ਮਰਜ਼ੀ, ਪਹਿਲੀ ਗੱਲ ਆਮ ਜਨਤਾ ਐ ਨਹੀਂ ਸੋਚਦੀ ਹੈਗੀ। ਇਹ ਜਿਹੜਾ ਸਾਡੇ ਖਿਲਾਫ ਜਿਹੜੀ ਨਫ਼ਰਤ ਆ ਨਾ, ਇਹ ਸਰਕਾਰ ਫੈਲਾਉਂਦੀ, ਉਹਦੇ IT cell ਫੈਲਾਉਂਦੇ ਹੈਗੇ। ਹਾਂ, ਇਹ ਸਰਕਾਰਾਂ ਦੇ ਕੰਮ ਹੈਗੇ ਆ, ਨਫ਼ਰਤ ਫੈਲਾਉਣਾ, ਇਹੋ ਜਿਹੀਆਂ ਗੱਲਾਂ ਕਰਨੀਆਂ, ਸਾਨੂੰ ਡੀਮੋਰਲਾਈਜ਼ ਕਰਨਾ, ਸਾਨੂੰ ਲੋਕਾਂ ਚੋਂ ਨਿਖੇੜਨਾ।
ਘਰ ਇਹੋ ਹੀ ਹੈ ਕਿ ਅੰਮ੍ਰਿਤਸਰ ਜਾਂ ਹੋਰ ਕਿਤੇ ਕੋਠੀ ਵਗੈਰਾ ਬਣੀ ਹੋਈ ਹੈ?
ਤੁਹਾਨੂੰ ਕਿਤੇ ਮਿਲੇ ਤਾਂ ਮੈਨੂੰ ਜ਼ਰੂਰ ਵਿਖਾ ਦਿਓ, ਮੈਨੂੰ ਤਾਂ ਅਜੇ ਤੱਕ ਨਹੀਂ ਪਤਾ ਹੈਗਾ।
ਮੈਂ ਤਾਂ ਬੜੀਆਂ ਕੋਸ਼ਿਸ਼ਾਂ ਕੀਤੀਆਂ, ਮੈਨੂੰ ਮਿਲਿਆ ਨਹੀਂ ਨਾ। ਅੱਜ ਪੰਧੇਰ ਸਾਹਿਬ ਦੇ ਘਰ ਕੁਦਰਤੀ ਆ ਗਏ ਆ ਤੇ ਸਾਨੂੰ ਦਿਖਾਈ ਦੇ ਰਿਹਾ। ਕਾਰਨ ਕੀ ਲੱਗਦਾ ਤੁਹਾਨੂੰ? ਉਦੋਂ ਜੇ ਆਪਾਂ ਸਾਲ ਤੁਸੀਂ ਇੱਥੇ ਰਹੇ ਹੋ, ਸਾਲ ਤੋਂ ਵੱਧ ਸਮਾਂ ਦਿੱਲੀ ਰਹੇ ਹੋ, ਬਹੁਤਾਤ ਲੋਕ ਜਦੋਂ ਸੁਣਦੇ ਆ ਨਾ ਗੱਲਾਂ ਕਿ ਕਿਸਾਨਾਂ ਕੋਲ ਪੈਸਾ ਬੜਾ ਆ ਗਿਆ, ਮੈਂ ਇੱਕ ਗੱਲ ਦੱਸਿਓ, ਕਿਤੇ ਬਾਹਰਲੀਆਂ ਬੈਂਕਾਂ ਨਾਲ ਨਹੀਂ ਕੰਟੈਕਟ ਹੋ ਗਿਆ ਕਿ ਸਵਿਸ ਬੈਂਕਾਂ ਵਾਲੇ ਪਾਸੇ?
ਨਹੀਂ, ਅਸੀਂ ਕਹਿੰਦੇ ਜੇ ਹੁੰਦਾ ਤੇ ਮੋਦੀ ਸਾਨੂੰ ਛੱਡਣ ਵਾਲਾ ਸੀ, ਮੰਨ ਲਈਏ ਇੰਨੀ ਦੁਸ਼ਮਣੀ NRI ਨਹੀਂ ਛੱਡੇ। ਜੇ ਸਾਡਾ ਕਿਤੇ ਵੀ ਵੀਕ ਪੁਆਇੰਟ ਹੁੰਦਾ ਨਾ ਤਾਂ ਭਗਵੰਤ ਮਾਨ ਨੇ ਛੱਡਣਾ ਸੀ, ਨਾ ਮੋਦੀ ਨੇ ਛੱਡਣਾ, ਸਾਰਾ ਕੁਝ ਉਹਨਾਂ ਨੂੰ ਪਤਾ। ਬਿਲਕੁਲ, ਇਹਦਾ ਮਤਲਬ ਹੈ ਹੀ ਕੁਝ ਨਹੀਂ। ਅਸੀਂ ਕਹਿੰਦੇ ਸਾਡੇ ਕੋਲ ਸਗੋਂ ਸਾਡੇ ਸਿਰ ਕਰਜ਼ਾ ਤੁਹਾਨੂੰ ਦੇਣੇ ਪੈਣੇ ਸਾਨੂੰ, ਆਓ ਤਾਂ ਸਹੀ ਕਦੀ ਜਾਂਚ ਕਰਨ ਫਿਰ ਵੇਖੀਏ ਕਿੰਨੀ।
ਕਰਜ਼ਾ ਹੈਗਾ?
ਹਾਂ, ਕਰਜ਼ਾ ਹੈਗਾ, ਲਿਮਟ ਸਾਡੇ ਸਿਰ ਵੀ ਹੈਗੀ।
ਸਧਾਰਨ ਕਿਸਾਨ ਹੋ, ਕਿੰਨੀ ਪੈਲੀ ਹੈ ਤੁਹਾਡੀ?
ਨਾ ਬਸ ਅਸੀਂ ਮਿਡਲ ਕਲਾਸ 5 ਏਕੜ ਪੈਲੀ ਹੈਗੀ ਸਾਡੇ ਕੋਲ।
ਉਹਦੇ ਨਾਲ ਘਰ ਦਾ ਬਾਹਰ ਦਾ ਗੁਜ਼ਰ ਬਸਰ ਚੱਲ।
ਬਿਲਕੁਲ ਬਿਲਕੁਲ, ਹਾਂ ਭਤੀਜੇ ਬਾਹਰ ਗਏ ਹੋਏ ਆ, ਭਰਾ ਵੀ ਬਾਹਰ ਰਿਹਾ ਹੈਗਾ, ਉਹਦੇ ਨਾਲ ਗੁਜ਼ਾਰਾ ਹੁੰਦਾ ਸਾਡਾ।
ਧੰਨਵਾਦ। ਇੱਕ ਵਾਰੀ ਮੈਂ ਗੁਰਮੀਤ ਨੂੰ ਕਹੂੰਗਾ ਤਸਵੀਰ ਜ਼ਰੂਰ ਦਿਖਾ ਦਿਓ, ਘਰ ਦੀ ਤਸਵੀਰ ਆਏ, ਸਰਵਣ ਸਿੰਘ ਪੰਧੇਰ ਦੇ ਘਰ ਦੇ ਵਿੱਚ ਮੌਜੂਦ ਹਾਂ, ਕਿਉਂਕਿ ਜਦੋਂ ਕਿਸਾਨੀ ਅੰਦੋਲਨ ਪਹਿਲਾਂ ਚੱਲਿਆ ਸੀ, ਚਰਚਾਵਾਂ ਆਈਆਂ ਸੀ ਕਿ ਵੱਡੇ ਕਿਸਾਨ ਆਗੂਆਂ ਨੇ ਘਰ ਬਣਾਏ ਵੀ, ਕੁਝ ਤਸਵੀਰਾਂ ਵਾਇਰਲ ਵੀ ਹੋਈਆਂ ਸੀ, ਸਰਵਣ ਸਿੰਘ ਪੰਧੇਰ ਦਾ ਜ਼ਿਕਰ ਵੀ ਹੋਇਆ ਸੀ। ਤੇ ਅੱਜ ਕੁਦਰਤੀ ਸਾਡੀ ਟੀਮ ਦਾ ਇੱਥੇ ਆਉਣਾ ਹੋਇਆ ਤੇ ਸੋਚਿਆ ਸੀ ਕਿ ਨਾਲ ਗੱਲਬਾਤ ਹੋ ਜੇ, ਨਾਲ ਉਹ ਤਸਵੀਰਾਂ ਦਿਖਾ ਦਿੱਤੀਆਂ ਜਾਣ। ਹਾਂ, ਉਹਨਾਂ ਨੇ ਦੱਸਿਆ ਕਿ ਮੇਰੇ ਪਰਿਵਾਰਕ ਮੈਂਬਰ ਕੁਝ ਬਾਹਰ ਵੀ ਹੈ, ਕਿਉਂਕਿ ਹਰ ਇੱਕ ਦੀ ਜਦੋਂ ਗੱਲ ਕਰਦੇ ਆ ਨਾ, ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਕੋਈ ਨਾ ਕੋਈ ਮੈਂਬਰ ਬਾਹਰ ਗਿਆ ਹੁੰਦਾ ਵਾ, ਉਹਦੇ ਨਾਲ ਜਿਹੜਾ ਗ੍ਰਸਤੀ ਜੀਵਨ ਆ ਵਧੀਆ ਚੱਲਦਾ, ਜਿਹੜਾ ਘਰ-ਬਾਰ ਆ ਉਹ ਵਧੀਆ ਚੱਲਦਾ। 5 ਕਿੱਲਿਆਂ ਦਾ ਸਧਾਰਨ ਕਿਸਾਨ ਆ ਸਰਵਣ ਸਿੰਘ ਪੰਧੇਰ, ਕਿਸਾਨ ਆਗੂ।
ਇਸ ਟਾਈਮ ਦੇ ਉੱਤੇ ਸਰਵਣ ਸਿੰਘ ਪੰਧੇਰ ਦੇ ਘਰ 'ਚ ਮੌਜੂਦ ਸੀ। ਅਗਲੀ ਰਣਨੀਤੀ ਵੀ ਦੱਸੀ ਉਹਨਾਂ ਨੇ ਕਿ ਅਸੀਂ 31 ਤਰੀਕ ਨੂੰ ਐਮਐਲਏ ਸਾਹਿਬਾਨਾਂ ਦੇ ਘਰ ਘੇਰਾਂਗੇ। ਹੁਣ ਪਹਿਲਾਂ ਐਮਐਲਏ ਸਾਹਿਬਾਨਾਂ ਦੇ ਘਰ ਘੇਰਾਂਗੇ, ਉਸ ਤੋਂ ਬਾਅਦ ਦੀਆਂ ਵਿਉਂਤਬੰਦੀ ਜਿਹੜੀ ਗੱਲ ਕੀਤੀ, ਉਹਨਾਂ ਆਖਿਆ ਕਿ ਵਿਉਂਤਬੰਦੀਆਂ ਕਰਾਂਗੇ ਅਸੀਂ। ਹਾਂ, ਜਿਹੜੀਆਂ ਚੀਜ਼ਾਂ ਚੋਰੀ ਹੋਈਆਂ ਉਹ ਕਿੱਥੇ ਗਈਆਂ ਸ਼ੰਭੂ ਜਾਂ ਖਨੌਰੀ ਦੇ ਉੱਤੋਂ, ਤੇ ਉਹਨਾਂ ਤੰਜ ਵੀ ਕੱਸਿਆ। ਉਹ ਕਹਿੰਦੇ ਕਿ ਅੱਗੇ ਸਰਕਾਰ ਨੂੰ ਹੋਰ ਤਰ੍ਹਾਂ ਜਾਣਿਆ ਜਾਂਦਾ ਸੀ, ਪਰ ਹੁਣ ਸ਼ਾਇਦ ਉਹ ਨਾਮ ਚੋਰ ਲਾ ਕੇ ਕਹਿ ਦਿੱਤਾ ਉਹਨਾਂ ਨੇ, ਕਿਉਂਕਿ ਤੰਜ ਕੱਸੇ ਜਾਂਦੇ ਆ। ਜੇ ਸਰਵਣ ਸਿੰਘ ਪੰਧੇਰ ਹੋਣਾਂ ਤੇ ਤੰਜ ਕੱਸੇ ਜਾਂਦੇ ਆ, ਤੇ ਅੱਜ ਉਹਨਾਂ ਨੇ ਤੰਜ ਕੱਸਿਆ ਕਿ ਕਿਤੇ ਟਰਾਲੀ ਚੋਰ ਵੀ ਕਿਹਾ ਜਾਊਗਾ, ਸਿਲੰਡਰ ਚੋਰ ਵੀ ਕਹਿ ਸਕਦੇ ਉੱਥੇ। ਸਰਕਾਰ ਨੂੰ ਤੰਜ ਕੱਸੇ ਉਹਨਾਂ ਕਿ ਸਿਲੰਡਰ ਚੋਰ ਦੇ ਨਾਲ ਨਾਲ ਸਾਡੀਆਂ ਤੇ ਟੀਨਾਂ ਵੀ ਕਹਿੰਦੇ ਉੱਥੇ ਚੋਰੀ ਹੋ ਗਈਆਂ, ਕਿਉਂਕਿ ਟੀਨਾਂ ਉੱਥੇ ਪਈਆਂ ਸੀ, ਉਹ ਵੀ ਚੋਰੀ ਹੋ ਗਈਆਂ। ਤੇ ਉਹਦਾ ਖਮਿਆਜਾ ਜਿਹੜਾ ਕਿ ਜਿਹੜਾ ਆਮ ਕਿਸਾਨ ਆ ਉਹ ਭਰਪਾਈ ਕਿੱਥੋਂ ਕਰੂਗਾ? ਕਹਿੰਦੇ ਭਰਪਾਈ ਕਰਨ ਵਾਸਤੇ ਸਾਡੇ ਪਿੰਡਾਂ ਦੇ ਪਿੰਡ ਲੋਕ ਆ ਨਾ ਜਿਹੜੇ, ਉਹ ਭਰਪਾਈ ਵੀ ਕਰ ਦੇਣਗੇ। ਪਰ ਸਰਕਾਰ ਨੇ ਜੋ ਕੀਤਾ ਉਹਨੂੰ ਜ਼ਰੂਰ ਉਹਨਾਂ ਭੰਡਿਆ ਵਾ ਤੇ ਨਾਲ ਉਹਨਾਂ ਐਸਕੇਐਮ ਦੇ ਏਕੇ ਦੀ ਵੀ ਗੱਲ ਕੀਤੀ ਹੈ ਕਿ ਅਸੀਂ ਪਹਿਲਾਂ ਤੋਂ ਏਕੇ ਦੇ ਹਾਮੀ ਸੀ, ਅਸੀਂ ਚਾਹੁੰਦੇ ਸੀ ਕਿ ਏਕਾ ਹੋਵੇ, ਪਰ ਏਕਾ ਨਾ ਹੋਣਾ ਇਹ ਵੀ ਕਿਤੇ ਨਾ ਕਿਤੇ ਸਾਡੇ ਵਾਸਤੇ ਨੁਕਸਾਨ ਸੀ। ਹਾਂ, 5 ਤਰੀਕ ਨੂੰ ਐਸਕੇਐਮ ਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ ਗਿਆ। ਉਹ ਤੋਂ ਬਾਅਦ ਦੇ ਵਿੱਚ ਜੇ ਇਧਰਲੇ ਪਾਸੇ ਦੀ ਗੱਲ ਕਰਦੇ ਹਾਂ ਤੇ 19 ਤਰੀਕ ਨੂੰ ਇੱਕ ਮੀਟਿੰਗ ਹੁੰਦੀ ਆ ਤੇ ਮੀਟਿੰਗ ਤੋਂ ਬਾਅਦ ਜੋ ਕੁਝ ਹੋਇਆ ਤੁਹਾਡੇ ਸਾਹਮਣੇ ਸੀ। ਕਿਸਾਨਾਂ ਨੂੰ ਚੰਡੀਗੜ੍ਹ 'ਚੋਂ ਫੜ ਲਿਆ ਜਾਂਦਾ ਵਾ ਤੇ ਕਿਸਾਨ ਜੇ ਸ਼ੰਭੂ ਜਿਹੜੇ ਕਿਸਾਨ ਬੈਠੇ ਸੀ ਉਹਨਾਂ ਦੇ ਗ੍ਰਿਫਤਾਰੀਆਂ ਹੋ ਜਾਂਦੀਆਂ ਤੇ ਖਨੌਰੀ ਦੀਆਂ ਗ੍ਰਿਫਤਾਰੀਆਂ ਹੋ ਜਾਂਦੀਆਂ, ਤੇ ਉਹ ਤੋਂ ਬਾਅਦ ਦੇ ਵਿੱਚ ਕਈ ਦਿਨ ਜੇਲ੍ਹਾਂ ਦੇ ਵਿੱਚ ਰਹਿਣ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਰਿਹਾ ਕੀਤਾ ਜਾਂਦਾ। ਤੇ ਹੁਣ ਨਵੀਂ ਰਣਨੀਤੀ ਜਿਹੜੀ ਆ, ਇਸ ਟਾਈਮ ਸਰਵਣ ਸਿੰਘ ਪੰਧੇਰ ਦੇ ਪਿੰਡ ਦੇ ਵਿੱਚ ਮੌਜੂਦ ਆ, ਘਰ ਦੇ ਵਿੱਚ ਮੌਜੂਦ ਆ। ਉਹ ਕਹਿੰਦੇ ਕਿ ਨਵੀਂ ਰਣਨੀਤੀ ਕਰ ਰਹੇ ਹਾਂ, ਜਿਹਦੇ 31 ਤਰੀਕ ਨੂੰ ਅਸੀਂ ਪਹਿਲੋਂ ਐਮਐਲਏ ਸਾਹਿਬਾਨਾਂ ਦੇ ਘਰ ਘੇਰਾਂਗੇ, ਉਸ ਤੋਂ ਬਾਅਦ ਵਿੱਚ ਜੋ ਰਣਨੀਤੀ ਹੋਊ ਉਲੀਕਾਂਗੇ। ਹਾਂ, ਏਕੇ ਦੇ ਹਾਮੀ ਦੀ ਗੱਲ ਕੀਤੀ ਹੈ ਕਿ ਹਾਂ ਐਸਕੇਐਮ ਹੋਵੇ, ਐਸਕੇਐਮ ਗੈਰ ਰਾਜਨੀਤਿਕ ਹੋਵੇ ਤੇ ਸਾਡੇ ਜਿਹੜੇ ਫੋਰਮ ਆ, ਅਸੀਂ ਏਕੇ ਦੇ ਹਾਮੀ ਵੀ ਆ ਤੇ ਏਕਾ ਕਰਨ ਦੀ ਸਾਡੀਆਂ ਕੋਸ਼ਿਸ਼ਾਂ ਵੀ ਜਾਰੀ ਵੀ ਸੀ ਤੇ ਜਾਰੀ ਵੀ ਰਹਿਣਗੀਆਂ। ਦੇਖਦੇ ਆ ਏਕਾ ਸੰਭਵ ਕਦੋਂ ਹੋਊਗਾ, ਇਹ ਕਦੋਂ ਏਕਾ ਹੋਊਗਾ ਤੇ ਉਸ ਤੋਂ ਬਾਅਦ ਵਿੱਚ ਲੜਾਈ ਇੱਕੋ ਵਾ ਐਸਕੇਐਮ ਦੀ ਤੇ ਐਸਕੇਐਮ ਗੈਰ ਰਾਜਨੀਤਿਕ ਦੀ। ਕਦੋਂ ਏਕਾ ਹੋਣ ਤੋਂ ਬਾਅਦ ਦੇ ਵਿੱਚ ਇਕੱਠੀ ਲੜਾਈ ਚਾਲੂ ਹੁੰਦੀ ਆ, ਪੰਜਾਬ ਸਰਕਾਰ ਹੋਵੇ, ਕੇਂਦਰ ਸਰਕਾਰ ਹੋਵੇ, ਕਦੋਂ ਉਹਨਾਂ ਕੋਲ ਮੰਗਾਂ ਜਿਹੜੀਆਂ ਪੂਰੀਆਂ ਮੰਨੀਆਂ ਜਾਂਦੀਆਂ ਤੇ ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਜੋ ਤਸਵੀਰਾਂ ਸੀ, ਜੋ ਸੋਚ ਕਈ ਵਾਰ ਦਿਮਾਗ 'ਚ ਆਉਂਦਾ ਕਿ ਕਿਸਾਨ ਆਗੂਆਂ ਦਾ ਉਹ ਵੱਡਾ ਘਰ ਵੇਖਣ ਦੀਆਂ, ਜ਼ਰੂਰ ਤੁਹਾਨੂੰ ਵੀ ਦਿਖਾਣਾਂਗੇ ਤਸਵੀਰਾਂ, ਉਹ ਅੱਜ ਸਰਵਣ ਸਿੰਘ।